ਸਾਡੇ ਨਾਲ ਕਈ ਇੰਟੈਲੀਜੈਂਟ ਬੱਚੇ ਸੀ ਜਿਨ੍ਹਾਂ ਦੇ ਮਾਂ-ਬਾਪ ਵਿਚਾਰੇ ਖਰਚਾ ਨਹੀਂ ਦੇ ਸਕਦੇ ਸੀ। ਉਹ ਮੈਂ ਦੇਖਦਾ ਰਿਹਾ ਵੀ ਦਿਹਾੜੀ ਲਾ ਕੇ ਆਪਦੀ ਫੀਸ ਦਾ ਖਰਚਾ ਕਰਦੇ।
ਜਿਸ ਤਰ੍ਹਾਂ ਇਹ ਨਾਮ ਤੋਂ ਲੱਗਦਾ ਜਿੱਦਾਂ Sarkar-E-Khalsa, ਇਹਦੇ ਵਿੱਚ ਸਿਰਫ ਸਿੱਖਾਂ ਦੇ ਬੱਚੇ ਹੀ ਪੜ੍ਹ ਸਕਦੇ ਕਿ ਸਾਰੇ ਤਰ੍ਹਾਂ ਦੇ ਬੱਚੇ ਹਰ ਇੱਕ ਧਰਮ ਤੋਂ ਆ ਕੇ ਕੋਈ ਵੀ ਪੜ੍ਹ ਸਕਦਾ, ਜਿਹੜੇ ਯੋਗ ਹੋਣਗੇ ਉਹਦੇ ਵਿੱਚ ਐਡਮਿਸ਼ਨ ਲੈਣ ਦੇ?
ਦਿੱਲੀ ਦਾ ਸੇਠ 1 ਲੱਖ ਰੁਪਈਆ ਲੈ ਕੇ ਉਹਨਾਂ ਕੋਲੇ ਪਹੁੰਚ ਗਿਆ ਤੇ ਉਹਨਾਂ ਨੇ ਉਹਨੂੰ ਚਾਹ ਪਾਣੀ ਪਿਆਇਆ ਤੇ ਲੱਖ ਰੁਪਈਆ ਵਾਪਸ ਕਰਤਾ।
ਹਾਂਜੀ। ਹੂੰ।
ਭਗਤ ਪੂਰਨ ਸਿੰਘ ਜੀ ਦੇ ਜਿਹੜੇ ਸਾਥੀ ਸੀ ਉਹ ਕਹਿੰਦੇ, ਭਗਤ ਜੀ ਕਮਾਲ ਹੋ ਗਈ ਵੀ ਆਪਾਂ ਤਾਂ ਆਰਥਿਕ ਪੱਖੋਂ ਬੜੇ ਕਮਜ਼ੋਰ ਆ ਤੇ ਤੁਸੀਂ ਇਹ ਲੱਖ ਰੁਪਈਆ ਵਾਪਸ ਕਰਤਾ।
ਆਹੋ। ਹਾਂ।
ਭਗਤ ਜੀ ਕਹਿੰਦੇ ਵੀ ਮੈਂ 1 ਲੱਖ ਬੰਦੇ ਤੋਂ 1-1 ਰੁਪਈਆ ਲੈ ਲੂੰ, ਮੈਂ ਇੱਕ ਵਿਅਕਤੀ ਦਾ ਲੱਖ ਰੁਪਈਆ ਨਹੀਂ ਲੈਣਾ।
ਵਾਓ।
ਧਰਮ ਪਰਿਵਰਤਨ ਵਾਲੀ ਜਾਂ ਕਿਸੇ ਤੇ ਇਹ ਸ਼ਰਤ ਲਾਗੂ ਹੋਣੀ ਵੀ ਇਹ ਹਿੰਦੂਆਂ ਦਾ ਬੱਚਾ ਜਾਂ ਇਹ ਮੁਸਲਮਾਨਾਂ ਦਾ ਬੱਚਾ ਜਾਂ ਇਹ ਈਸਾਈਆਂ ਦਾ ਬੱਚਾ, ਇਹਨੂੰ ਇਸ ਸਕੂਲ 'ਚ ਐਡਮਿਸ਼ਨ ਨਹੀਂ ਦੇਣੀ, ਇੱਦਾਂ ਦੀ ਕੋਈ ਸ਼ਰਤ ਨਹੀਂ।
ਹੂੰ। ਹਾਂ।
ਅੰਗਰੇਜ਼ ਅਧਿਕਾਰੀ ਲਾਏ ਵੀ ਇਹਨਾਂ ਦਾ ਵਿੱਦਿਆ ਦਾ ਮਿਆਰ ਹੇਠਾਂ ਕੀਤਾ ਜਾਵੇ ਤਾਂ ਜੋ ਕਿ ਅਸੀਂ punjab ਤੇ ਕਾਬਜ਼ ਹੋ ਸਕੀਏ।
ਅੱਛਾ ਜੀ। ਹਾਂਜੀ।
ਉਦੋਂ ਤੱਕ 50% ਵਾਲਾ ਪਾਸ ਹੁੰਦਾ ਸੀ, ਉਦੋਂ ਅੰਗਰੇਜ਼ਾਂ ਨੇ 33% ਵਾਲਾ ਪਾਸ ਕੀਤਾ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ Bachitter Singh ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ, ਤੇ ਅੱਜ ਮੇਰੇ ਨਾਲ ਫੇਰ ਇੱਕ ਵਾਰ ਨੇ ਸਰਦਾਰ ਅਵਤਾਰ ਸਿੰਘ। ਸਰਦਾਰ ਅਵਤਾਰ ਸਿੰਘ Sarkar-E-Khalsa ਨਾਮ ਦਾ ਇੱਕ ਟਰਸਟ ਚਲਾ ਰਹੇ ਆ, ਤੇ ਉਸ ਟਰਸਟ ਦਾ ਐਕਚੁਅਲੀ ਮਕਸਦ ਜਿਹੜਾ ਵਾ ਉਹ ਇਹ ਆ ਕਿ punjab ਦੇ ਵਿੱਚ ਫ੍ਰੀ ਮਿਆਰੀ ਸਿੱਖਿਆ ਦੇਣੀ ਬੱਚਿਆਂ ਨੂੰ। ਆਪਾਂ ਉਹਨਾਂ ਤੋਂ ਹੀ ਪੁੱਛਦੇ ਹਾਂ ਕਿ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰਦਾਰ Bachitter Singh ji, ਤੁਹਾਡਾ ਤੇ ਤੁਹਾਡੀ ਟੀਮ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਜਿਹੜਾ ਤੁਸੀਂ ਮੈਨੂੰ ਆਪਣੇ ਸਟੂਡੀਓ 'ਚ ਆਉਣ ਦਾ ਮੌਕਾ ਦਿੱਤਾ, ਤੇ ਮੇਰੇ ਵੱਲੋਂ Dil Khol Ke ਚੈਨਲ ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ Sarkar-E-Khalsa ਇੱਕ ਵਰਡ ਬੜਾ ਬੜਾ ਹੈਵੀ ਵਰਡ ਹੈ ਇੱਕ ਤਰ੍ਹਾਂ ਦਾ। Sarkar-E-Khalsa, ਇਹ ਤੁਹਾਡੇ ਨਾਮ ਕਿਵੇਂ ਤੁਹਾਡੇ ਜ਼ਿਹਨ ਚ ਆਇਆ ਵੀ ਆਪਾਂ ਇਹਦਾ ਨਾਮ Sarkar-E-Khalsa ਰੱਖਦੇ ਹਾਂ?
ਇਹ ਬਾਈ ਜੀ ਅਸੀਂ ਐਜੂਕੇਸ਼ਨ ਤੇ ਕੰਮ ਕਰਨਾ ਚਾਹੁੰਦੇ ਸੀ, ਫ੍ਰੀ ਐਜੂਕੇਸ਼ਨ ਤੇ ਮਿਆਰੀ, ਹਨਾ।
ਹਾਂਜੀ। ਹੂੰ। ਹਾਂਜੀ।
ਅਸੀਂ ਜਦੋਂ ਹਿਸਟਰੀ ਦੇਖੀ ਤਾਂ ਜਿਹੜੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਸਰਕਾਰ ਦਾ ਨਾਂ ਸੀ Sarkar-E-Khalsa.
ਹਾਂਜੀ। ਜੀ।
ਤੇ ਅੰਗਰੇਜ਼ਾਂ ਨੇ ਲਗਭਗ 200 ਸਾਲ ਹਿੰਦੁਸਤਾਨ ਤੇ ਰਾਜ ਕੀਤਾ, 100 ਸਾਲ ਭਾਰਤ ਤੇ ਤੇ 100 ਸਾਲ punjab ਤੇ, ਯਾਨੀ ਕਿ ਭਾਰਤ ਤੇ ਪੂਰੇ ਤੇ 200 ਸਾਲ, punjab ਤੇ ਸਿਰਫ 100 ਸਾਲ।
ਹਾਂਜੀ। 100 ਸਾਲ। ਹਾਂਜੀ।
ਜਦੋਂ ਉਹ punjab 'ਚ ਐਂਟਰ ਨਹੀਂ ਹੋ ਸਕੇ ਸੀ, ਫਿਰ ਉਹਨਾਂ ਨੇ ਪਤਾ ਕੀਤਾ ਵੀ ਕਾਰਨ ਕੀ ਆ ਵੀ punjab 'ਚ ਐਂਟਰ ਕਿਉਂ ਨਹੀਂ ਹੋਇਆ ਜਾ ਰਿਹਾ, ਇਹਨਾਂ ਤੇ ਕਬਜ਼ਾ ਕਿਉਂ ਨਹੀਂ ਹੋ ਰਿਹਾ।
ਹੂੰ। ਹਾਂਜੀ।
ਤੇ ਫਿਰ ਉੱਥੋਂ ਜਿਹੜਾ ਤੱਥ ਨਿਕਲ ਕੇ ਸਾਹਮਣੇ ਆਇਆ ਸੀ ਵੀ ਜਿਹੜਾ ਇਹਨਾਂ ਦਾ ਐਜੂਕੇਸ਼ਨ ਦਾ ਪੱਧਰ ਆ ਉਹ ਬਹੁਤ ਉੱਚਾ।
ਹਾਂਜੀ।
ਉਹਨਾਂ ਨੇ ਫਿਰ ਇੱਕ ਕਮੇਟੀ ਬਣਾ ਕੇ ਵੱਡੇ ਵੱਡੇ ਅਫਸਰ ਆਪਦੇ ਅੰਗਰੇਜ਼ ਅਧਿਕਾਰੀ ਲਾਏ ਵੀ ਇਹਨਾਂ ਦਾ ਵਿੱਦਿਆ ਦਾ ਮਿਆਰ ਹੇਠਾਂ ਕੀਤਾ ਜਾਵੇ ਤਾਂ ਜੋ ਕਿ ਅਸੀਂ punjab ਤੇ ਕਾਬਜ਼ ਹੋ ਸਕੀਏ।
ਅੱਛਾ ਜੀ। ਹਾਂਜੀ।
ਉਦੋਂ ਤੱਕ 50% ਵਾਲਾ ਪਾਸ ਹੁੰਦਾ ਸੀ, ਉਦੋਂ ਅੰਗਰੇਜ਼ਾਂ ਨੇ 33% ਵਾਲਾ ਪਾਸ ਕੀਤਾ।
ਹੂੰ। ਅੱਛਾ।
ਠੀਕ ਹੈ ਜੀ। ਫਿਰ ਉਦੋਂ ਇਦਾਂ ਦੀ ਉਹਨਾਂ ਨੇ ਸਿੱਖਿਆ ਦਾ ਗ੍ਰਾਫ ਥੱਲੇ ਸਿੱਟਣ ਵਾਸਤੇ ਉਹਨਾਂ ਨੇ ਉਦੋਂ ਰੱਖਿਆ ਵੀ ਜਿਹੜਾ ਕਾਇਦਾ ਜਮ੍ਹਾਂ ਕਰਵਾਊਗਾ ਉਹਨੂੰ ਇੰਨੇ ਪੈਸੇ ਦਿੱਤੇ ਜਾਣਗੇ।
ਹਾਂਜੀ। ਅੱਛਾ, punjabi ਦਾ ਕਾਇਦਾ ਜਿਹੜਾ ਹੁੰਦਾ।
ਹਾਂਜੀ, ਕਿਉਂਕਿ 100% ਸਾਖਰ ਸੀ ਉਦੋਂ punjab, 100% ਪੜ੍ਹੇ ਲਿਖੇ ਸੀ punjab 'ਚ ਤੇ ਵਿੱਦਿਆ ਦਾ ਮਿਆਰ ਉੱਚਾ ਸੀ।
ਹੂੰ। ਅੱਛਾ ਜੀ। ਅੱਛਾ ਜੀ। ਹਾਂਜੀ।
ਸੋ ਸਾਡੇ ਟਰਸਟ ਨੇ punjab ਦੇ ਵਿੱਚ ਵਿੱਦਿਆ ਦਾ ਮਿਆਰ ਉੱਚਾ ਚੱਕਣ ਲਈ ਫ੍ਰੀ ਸਿੱਖਿਆ ਦਾ ਜਿਹੜਾ ਬੀੜਾ ਚੱਕਿਆ, ਉਹਦਾ ਕਾਰਨ ਇਹ ਹੈ ਜੀ ਵੀ ਸਮੱਸਿਆ ਕਿੱਥੇ ਆਉਂਦੀ ਹੈ।
ਹਾਂਜੀ। ਹਾਂਜੀ। ਹੂੰ।
ਜਿਹੜੇ ਬੱਚੇ ਕਾਬਲ ਨੇ, ਪਰਮਾਤਮਾ ਨੇ ਉਹਨਾਂ ਨੂੰ ਸਦਬੁੱਧੀ ਬਖਸ਼ੀ ਆ, ਬੜੀ ਯੋਗਤਾ ਉਹਨਾਂ 'ਚ, ਉਹ ਆਰਥਿਕ ਪੱਖ ਤੋਂ ਪੜ੍ਹ ਨਹੀਂ ਸਕਦੇ, ਤੇ ਜਿਹੜੇ ਆਰਥਿਕ ਪੱਖੋਂ ਖੁਸ਼ਹਾਲ ਨੇ ਉਹ ਬੱਚੇ ਪੜ੍ਹਦੇ ਨਹੀਂ।
ਹਾਂਜੀ। ਹਾਂਜੀ। ਪੜ੍ਹਦੇ ਨਹੀਂ ਗਏ। ਹੂੰ।
ਸੋ ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ Sarkar-E-Khalsa ਇੰਟਰਨੈਸ਼ਨਲ ਟਰਸਟ ਦਾ ਨਾਂ ਰੱਖਿਆ।
ਹਾਂਜੀ।
ਤੇ ਉਹਦਾ ਇੱਕ ਏਜੰਡਾ ਹੋਰ ਵੀ ਸੀਗਾ। ਇੱਕ ਕਿਸੇ ਨੇਤਾ ਨੇ ਜਿਹੜਾ ਨਾਅਰਾ ਦਿੱਤਾ ਸੀ ਵੀ 25 ਸਾਲ ਰਾਜ ਕਰਾਂਗੇ, 2024 ਦੇ ਵਿੱਚ ਇਹ ਟਰਸਟ ਹੋਂਦ ਚ ਆਇਆ ਤੇ 2049 ਦੇ ਵਿੱਚ 25 ਸਾਲ ਹੋ ਜਾਣੇ ਆ, ਪਰ 200 ਸਾਲ ਹੋ ਜਾਣੇ ਆ ਪੰਜਾਬੀਆਂ ਦਾ ਰਾਜ ਗਏ ਨੂੰ।
ਹਾਂਜੀ। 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 ਹਾਂਜੀ।
1849 ਚ ਸਾਡਾ ਰਾਜ ਗਿਆ ਸੀ, 2049 ਚ 200 ਸਾਲ ਹੋ ਜਾਣੇ ਆ।
ਜੀ।
ਤੇ ਟਰਸਟ ਨੇ ਇਸ ਕਰਕੇ ਇਹਦਾ ਨਾਂ Sarkar-E-Khalsa ਰੱਖਿਆ ਕਿ ਅਸੀਂ ਵਿੱਦਿਆ ਦਾ ਮਿਆਰ ਉੱਚਾ ਚੱਕਣਾ ਤੇ punjab ਨੂੰ 100% ਸਾਖਰ ਕਰਨਾ ਚਾਹੁੰਦੇ ਆ, ਤੇ ਜਿਹੜੇ ਯੋਗ ਵਿਦਿਆਰਥੀ ਨੇ, ਜਿਨ੍ਹਾਂ 'ਚ ਕਾਬਲੀਅਤ ਆ, ਉਹਨਾਂ ਦੀ ਆਰਥਿਕ ਮਦਦ ਕਰਕੇ ਉਹਨਾਂ ਨੂੰ ਉੱਚ ਅਹੁਦਿਆਂ ਤੇ ਪਹੁੰਚਦਾ ਕਰਨਾ ਚਾਹੁੰਦੇ।
ਜੀ। ਠੀਕ ਹੈ ਜੀ। ਜਿਸ ਤਰ੍ਹਾਂ ਇਹ ਨਾਮ ਤੋਂ ਲੱਗਦਾ ਜਿੱਦਾਂ Sarkar-E-Khalsa, ਇਹਦੇ ਵਿੱਚ ਸਿਰਫ ਸਿੱਖਾਂ ਦੇ ਬੱਚੇ ਹੀ ਪੜ੍ਹ ਸਕਦੇ ਕਿ ਸਾਰੇ ਤਰ੍ਹਾਂ ਦੇ ਬੱਚੇ ਹਰ ਇੱਕ ਧਰਮ ਤੋਂ ਆ ਕੇ ਕੋਈ ਵੀ ਪੜ੍ਹ ਸਕਦਾ ਜਿਹੜੇ ਯੋਗ ਹੋਣਗੇ ਉਹਦੇ ਵਿੱਚ ਐਡਮਿਸ਼ਨ ਲੈਣ ਦੇ?
ਉਹਦੇ 'ਚ ਫਿਰ ਸੇਧ ਅਸੀਂ ਇਤਿਹਾਸ ਤੋਂ ਹੀ ਲੈਣੀ ਹੁੰਦੀ ਹੈ ਜੀ।
ਹਾਂਜੀ।
ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀ ਸਰਕਾਰ ਸੀਗੀ Sarkar-E-Khalsa, ਉਦੋਂ ਸਿੱਖ ਘੱਟ ਗਿਣਤੀ 'ਚ ਸੀ।
ਜੀ। ਹੂੰ।
ਉਸ ਸਰਕਾਰ ਦੇ ਵਿੱਚ ਵੀ ਸਿੱਖਾਂ ਦੀ ਬਹੁਤ ਗਿਣਤੀ ਨਹੀਂ ਸੀਗੀ। ਬਾਕੀ ਸਾਰੇ ਧਰਮਾਂ ਤੇ ਸਾਰੇ ਜਾਤਾਂ ਦੇ ਲੋਕਾਂ ਦਾ ਉਹ ਰਾਜ ਸੀ, ਸਾਂਝਾ ਰਾਜ ਸੀ।
ਜੀ।
ਤਾਂਹੀਓ ਤਾਂ ਹੁਣ ਤੱਕ ਜੇ ਕੋਈ ਸਰਕਾਰ ਵੀ ਬਣਾਉਣੀ ਚਾਹੁੰਦਾ ਤੇ ਨਾਅਰਾ ਦਿੰਦੇ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ।
ਹਾਂ,
ਦਿੱਤਾ ਨਹੀਂ ਦਿੱਤਾ ਉਹ ਆਪਣੇ ਸਾਰਿਆਂ ਦੇ ਸਾਹਮਣੇ ਆ।
ਸਹੀ ਗੱਲ। ਹਾਂਜੀ।
ਪਰ ਇਦਾਂ ਹੀ ਇਹ ਆ ਸਾਡੇ ਸਕੂਲ ਦੇ ਵਿੱਚ, ਠੀਕ ਹੈ, ਸਕੂਲ ਦਾ ਨਾਂ ਵੀ GGS Khalsa senior secondary school ਆ, Giani Gurbachan Singh Khalsa senior secondary school, ਟਕਸਾਲ ਮੁਖੀ ਦੇ ਨਾਂ ਤੇ ਰੱਖਿਆ ਗਿਆ ਸਕੂਲ ਦਾ ਨਾਂ।
ਹਾਂਜੀ। ਓਕੇ।
ਪਰ ਇਹਦੇ 'ਚ ਇਹ ਨਹੀਂਗਾ, ਨਾ ਤਾਂ ਪੜ੍ਹਾਉਣ ਵਾਲਿਆਂ ਤੇ ਸ਼ਰਤ ਲਾਗੂ ਹੁੰਦੀ ਹੈ ਵੀ ਸਿਰਫ ਸਿੱਖ ਹੀ ਸਕੂਲ 'ਚ ਪੜ੍ਹਾਉਣਗੇ।
ਹਾਂਜੀ।
ਵੀ ਪੀਅਨ ਤੋਂ ਲੈ ਕੇ ਪ੍ਰਿੰਸੀਪਲ ਤੱਕ ਉਹਦੀ ਯੋਗਤਾ ਦੇਖੀ ਜਾ ਰਹੀ ਹੈ, ਨਾ ਕਿ ਉਹਦਾ ਧਰਮ ਦੇਖਿਆ ਜਾ ਰਿਹਾ।
ਹਾਂਜੀ।
ਤੇ ਬੱਚਿਆਂ ਤੇ ਵੀ ਇਹ ਸ਼ਰਤ ਲਾਗੂ ਨਹੀਂ ਹੁੰਦੀ।
ਓਕੇ।
ਇੰਨਾ ਜ਼ਰੂਰ ਆ ਵੀ ਸਿੱਖਾਂ ਦੇ ਬੱਚਿਆਂ ਨੂੰ ਪ੍ਰੇਰਿਤ ਜ਼ਰੂਰ ਕੀਤਾ ਜਾਂਦਾ ਵੀ ਜਿਹਦੇ ਨਾਮ ਮਗਰ ਸਿੰਘ ਲੱਗਦਾ, ਜਿਹਦੇ ਨਾਮ ਮਗਰ ਕੌਰ ਲੱਗਦਾ, ਜਿਹੜੇ ਸਿੱਖ ਧਰਮ 'ਚ ਪੈਦਾ ਹੋਏ ਆ, ਉਹ ਸਿੱਖ ਧਰਮ ਨੂੰ ਪਰਨਾਏ ਰਹਿਣ, ਉਹ ਸਿੱਖੀਜ਼ਮ ਦੇ ਤੋਂ ਬਾਹਰ ਨਾ ਜਾਣ।
ਹਾਂਜੀ। ਜੀ। ਹਾਂਜੀ।
ਪਰ ਕਿਸੇ ਤੇ ਧਰਮ ਪਰਿਵਰਤਨ ਵਾਲੀ ਜਾਂ ਕਿਸੇ ਤੇ ਇਹ ਸ਼ਰਤ ਲਾਗੂ ਹੋਣੀ ਵੀ ਇਹ ਹਿੰਦੂਆਂ ਦਾ ਬੱਚਾ ਜਾਂ ਇਹ ਮੁਸਲਮਾਨਾਂ ਦਾ ਬੱਚਾ ਜਾਂ ਇਹ ਈਸਾਈਆਂ ਦਾ ਬੱਚਾ, ਇਹਨੂੰ ਇਸ ਸਕੂਲ 'ਚ ਐਡਮਿਸ਼ਨ ਨਹੀਂ ਦੇਣੀ, ਇੱਦਾਂ ਦੀ ਕੋਈ ਸ਼ਰਤ ਨਹੀਂ।
ਹੂੰ। ਹਾਂਜੀ। ਠੀਕ ਹੈ। ਤੇ ਇਹਦੇ ਵਿੱਚ ਦਾਖਲੇ ਦਾ ਕੀ ਸਿਸਟਮ ਆ? ਬੱਚੇ ਦਾਖਲਾ ਕਿਵੇਂ ਲੈ ਸਕਦੇ ਆ?
ਹਾਂਜੀ, ਉਹ ਜਿਵੇਂ ਦੇਖੋ, ਜਦੋਂ ਆਪਾਂ ਫ੍ਰੀ ਐਜੂਕੇਸ਼ਨ ਸਟਾਰਟ ਕਰਦੇ ਹਾਂ, ਹਨਾ, ਤੇ ਉੱਥੇ ਫਿਰ ਹਰ ਇੱਕ ਨੇ ਆ ਜਾਣਾ ਵੀ ਸਾਨੂੰ ਦਾਖਲਾ ਦਿਓ।
ਹਾਂਜੀ। ਹੂੰ। ਹਾਂਜੀ।
ਹੁਣ ਮੰਨ ਲਓ ਕੋਈ ਵੀ ਬੰਦਾ ਦਸਵੰਧ ਕੱਢਦਾ, ਹਨਾ, ਪੈਸੇ ਦਿੰਦਾ ਟਰਸਟ ਨੂੰ, ਉਹਦੇ ਪੈਸੇ ਯੋਗ ਥਾਂ ਤੇ ਲੱਗਣੇ ਚਾਹੀਦੇ, ਨਾ ਕਿ ਉਹਦੇ ਪੈਸੇ ਵਿਅਰਥ ਜਾਣ।
ਬਿਲਕੁਲ। ਬਿਲਕੁਲ।
ਉਹਦੀ ਸ਼ਰਤ ਇਹ ਰੱਖੀ ਗਈ ਹੈ, ਉੱਥੇ ਟੈਸਟ ਲਿਆ ਜਾਂਦਾ ਜੀ। ਟੈਸਟ ਦੇ ਆਧਾਰ ਤੇ ਜਿਹੜੇ ਬੱਚੇ ਹੁਸ਼ਿਆਰ ਨੇ ਤੇ ਲੋੜਵੰਦ ਨੇ, ਹੁਸ਼ਿਆਰ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਜਾਂਦੀ ਹੈ, ਕਿਉਂਕਿ ਸਕੂਲ ਆ ਜਿਹੜਾ ਉਹ ਇੰਗਲਿਸ਼ ਮੀਡੀਅਮ ਦਾ ਚੱਲ ਰਿਹਾ, punjabi ਪ੍ਰੋਪਰ ਪੜ੍ਹਾਈ ਜਾਂਦੀ ਉਹਦੇ 'ਚ, ਪਰ ਇੰਗਲਿਸ਼ ਮੀਡੀਅਮ ਦਾ ਸਕੂਲ ਤਾਂ ਕਿ ਅੱਜ ਕੱਲ੍ਹ ਜਿੰਨੇ ਬਾਈ ਜੀ ਐਂਟਰੈਂਸ ਟੈਸਟ ਹੁੰਦੇ ਆ ਸਾਰੇ ਇੰਗਲਿਸ਼ 'ਚ ਹੁੰਦੇ ਨੇ।
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ।
ਤੇ ਜੇ ਬੱਚੇ ਨੇ ਤਰੱਕੀ ਕਰਨੀ ਹੈ, ਉੱਚ ਅਹੁਦੇ ਤੇ ਪਹੁੰਚਣਾ, ਦੇਸ਼ ਵਿਦੇਸ਼ 'ਚ ਜਾਣਾ, ਤਾਂ ਉਹਨੂੰ ਇੰਗਲਿਸ਼ ਆਉਣੀ ਜ਼ਰੂਰੀ ਹੈ।
ਆਹ। ਬਿਲਕੁਲ।
ਇਸ ਕਰਕੇ ਟੈਸਟ ਦੇ ਆਧਾਰ ਤੇ, ਨਿਰੋਲ ਮੈਰਿਟ ਦੇ ਆਧਾਰ ਤੇ ਬੱਚਿਆਂ ਨੂੰ ਐਡਮਿਸ਼ਨ ਮਿਲਦੀ।
ਠੀਕ ਹੈ ਜੀ। ਤੇ ਇਹ ਜਿਹੜਾ ਟਰਸਟ ਆ ਤੁਹਾਡਾ, ਇਹ ਰਜਿਸਟਰ ਹੈ ਆਲਰੇਡੀ ਕਿ ਹਲੇ ਚੱਲ ਰਹੀ ਹੈ, ਇਹਦਾ ਪ੍ਰੋਸੈਸ ਚੱਲ ਰਿਹਾ ਰਜਿਸਟ੍ਰੇਸ਼ਨ ਦਾ?
ਨਹੀਂ ਜੀ, ਇਹ ਸਭ ਤੋਂ ਪਹਿਲਾਂ ਰਜਿਸਟਰਡ ਹੋਇਆ।
ਹਾਂਜੀ।
ਪਹਿਲਾਂ ਸਟੇਟ ਗਵਰਨਮੈਂਟ canberra ਕੋਲੇ ਰਜਿਸਟਰਡ ਹੋਇਆ ਅਗਸਤ 2024 'ਚ।
ਹਾਂਜੀ।
ਫਿਰ ਜਿਵੇਂ ਤੁਹਾਨੂੰ ਇੱਥੋਂ ਦੇ ਪ੍ਰੋਸੈਸ ਪਤਾ ਵੀ ਇਹ ਵਾਲ ਦੀ ਖੱਲ ਵੀ ਲਾਹ ਦਿੰਦੀ ਹੈ ਸਰਕਾਰ ਕਿਸੇ ਚੀਜ਼ ਨੂੰ ਰਜਿਸਟਰਡ ਕਰਨ ਲਈ, ਉਹਨੂੰ ਚੰਗੀ ਤਰ੍ਹਾਂ ਛਾਣਬੀਣ ਕਰਦੇ ਆ।
ਹਾਂਜੀ। ਜੀ।
ਫਿਰ ਫੈਡਰਲ ਗਵਰਨਮੈਂਟ ਕੋਲੇ ਭੇਜਿਆ। ਫੈਡਰਲ ਗਵਰਨਮੈਂਟ ਕੋਲੇ ਰਜਿਸਟਰ ਹੋਣ ਤੇ ਕੁਝ ਟਾਈਮ ਲੱਗਿਆ, ਪਰ ਮਾਰਚ 2025 'ਚ ਫੈਡਰਲ ਗਵਰਨਮੈਂਟ ਕੋਲੇ ਵੀ ਰਜਿਸਟਰਡ ਹੋ ਗਿਆ।
ਠੀਕ ਹੈ।
ਇਹਦਾ ਫਾਇਦਾ ਕੀ ਹੋਇਆ, ਜਦੋਂ ਇਹ ਸਟੇਟ ਗਵਰਨਮੈਂਟ ਕੋਲੇ ਰਜਿਸਟਰਡ ਸੀ, ਸਿਰਫ ਟਰਸਟ ਦੇ ਮੈਂਬਰ canberra ਤੋਂ ਹੀ ਬਣ ਸਕਦੇ ਸੀ।
ਹਾਂਜੀ। ਅੱਛਾ।
ਜਦੋਂ ਫੈਡਰਲ ਗਵਰਨਮੈਂਟ ਕੋਲੇ ਰਜਿਸਟਰਡ ਹੋ ਗਿਆ, ਹੁਣ ਅੰਤਰਰਾਸ਼ਟਰੀ ਪੱਧਰ ਤੇ ਕੋਈ ਵੀ ਇਹਦਾ ਮੈਂਬਰ ਬਣ ਸਕਦਾ, ਜਿਵੇਂ ਕੁਝ ਲੋਕ ਕੈਨੇਡਾ ਤੋਂ ਵੀ ਇਹਦੇ ਮੈਂਬਰ ਬਣ ਚੁੱਕੇ ਨੇ।
ਠੀਕ ਹੈ ਜੀ। ਨਾ, ਬਹੁਤ ਵਧੀਆ ਮਿਸ਼ਨ ਹੈ ਐਕਚੁਅਲੀ। ਤੇ ਇੰਨਾ ਕੁਛ ਕਰਨ ਲਈ ਇਹਦਾ ਆਬਵੀਅਸਲੀ ਹਰ ਇੱਕ ਚੀਜ਼ ਦਾ ਖਰਚਾ ਵੀ ਹੈ, ਟੀਚਰ ਵੀ ਰੱਖਣੇ ਸਕੂਲ 'ਚ, ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣੀ, ਐਡਾ ਸੌਖਾ ਨਹੀਂ ਹੈਗਾ ਸਾਰਾ ਕੁਝ। ਇਹ ਸਾਰਾ ਕਿਵੇਂ ਅਰੇਂਜ ਕਰਦੇ ਹੋ? ਇਹਦਾ ਸਾਰਾ ਕੀ ਸਿਸਟਮ ਹੈ, ਕਿਵੇਂ ਚੱਲ ਕਿਵੇਂ ਰਿਹਾ ਸਾਰਾ?
ਇਹਦਾ ਨਾ ਜੀ ਬਾਈ ਜੀ, ਜਦੋਂ ਟਰਸਟ ਹੋਂਦ ਵਿੱਚ ਆਇਆ, ਪਹਿਲਾਂ ਇਹਦਾ ਰੂਲ ਆਫ ਰੈਗੂਲੇਸ਼ਨ ਬਣਦੇ ਨੇ।
ਹਾਂਜੀ। ਹਾਂਜੀ।
ਉਹ ਰੂਲ ਆਫ ਰੈਗੂਲੇਸ਼ਨ ਦੇ ਵਿੱਚ ਹੀ ਪਹਿਲਾਂ ਹੀ ਟਰਸਟ ਨੇ ਵਿਚਾਰ ਕਰ ਲਈ ਵੀ ਘੱਟ ਪੈਸਿਆਂ ਦੇ ਵਿੱਚ ਕਿਵੇਂ punjab ਨੂੰ ਮਿਆਰੀ ਸਿੱਖਿਆ ਦਿੱਤੀ ਜਾ ਸਕਦੀ। ਉਹ 'ਚ ਫਿਰ ਇਦਾਂ ਦਾ ਨਿਯਮ ਰੱਖਿਆ ਵੀ ਜਿਹੜਾ ਵੀ ਸਕੂਲ ਗੋਦ ਲੈਣਾ, ਅਡਾਪਟ ਕਰਨਾ, ਨਾ ਤਾਂ ਉਹਦੀ ਜ਼ਮੀਨ ਦੇ ਪੈਸੇ ਦੇਣੇ ਆ, ਨਾ ਉਹਦੀ ਬਿਲਡਿੰਗ ਦੇ ਪੈਸੇ ਦੇਣੇ ਆ, ਨਾ ਉਹਦੇ ਢਾਂਚੇ ਦੇ ਫਰਨੀਚਰ ਆਦਿ ਦੇ।
ਜੀ। ਅੱਛਾ। ਹਾਂਜੀ।
ਸਕੂਲ ਨੇ ਪੈਸੇ ਦੇਣੇ ਆ ਜਿਹੜੇ ਉਹਦੇ ਮਹੀਨਾਵਾਰ ਖਰਚਾ, ਤਿਮਾਹੀ ਖਰਚਾ, ਛਮਾਹੀ ਤੇ ਸਾਲਾਨਾ। ਫੋਰ ਐਗਜ਼ਾਮਪਲ, ਸਟਾਫ ਦੀ ਪੇ ਦਿੱਤੀ ਜਾਂਦੀ ਹੈ ਪੀਅਨ ਤੋਂ ਲੈ ਕੇ ਪ੍ਰਿੰਸੀਪਲ ਤੱਕ ਦੀ, ਬਿਜਲੀ ਬਿੱਲ, ਪਾਣੀ ਬਿੱਲ, ਸੀਵਰੇਜ ਬਿੱਲ ਤੇ ਸਕੂਲ ਦਾ ਮੇਨਟੇਨੈਂਸ ਦਾ ਖਰਚ। ਯਾਨੀ ਕਿ ਉਹਦੀ ਮੰਥਲੀ ਇਨਵਾਇਸ ਆ ਜਾਂਦੀ ਹੈ ਹਰੇਕ ਮਹੀਨਾਵਾਰ, ਤੇ ਉਹ ਇਨਵਾਇਸ ਮੁਤਾਬਕ ਜਿਹੜਾ ਉੱਥੇ ਸਕੂਲ 'ਚ ਖਰਚਾ ਹੁੰਦਾ, ਪੀਅਨ ਦੀ ਤਨਖਾਹ ਤੋਂ ਲੈ ਕੇ ਪ੍ਰਿੰਸੀਪਲ ਦੀ ਤਨਖਾਹ ਤੱਕ, ਬਿਜਲੀ ਬਿੱਲ ਤੱਕ, ਸਾਰਾ ਕੁਝ ਬੈਂਕ ਰਾਹੀਂ ਆ। ਕੋਈ ਵੀ ਉੱਥੇ ਕੈਸ਼ ਨਹੀਂ ਯੂਜ਼ ਕਰਨ ਦਿੱਤਾ ਜਾ ਰਿਹਾ। ਸਾਰਾ ਸਕੂਲ ਦੇ ਅਕਾਊਂਟ ਚੋਂ ਬੈਂਕ ਰਾਹੀਂ ਪੇਮੈਂਟ ਕੀਤੀ ਹੈ ਤੇ ਇੱਥੇ ਇਨਵਾਇਸ ਜਦੋਂ ਆਉਂਦੀ ਹੈ ਤੇ ਇੱਥੋਂ ਵੀ ਬੈਂਕ ਟੂ ਬੈਂਕ ਪੈਸੇ ਜਾਂਦੇ ਆ।
ਟ੍ਰਾਂਸਫਰ ਹੁੰਦੇ। ਓਕੇ ਜੀ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਸੀ ਵੀ ਇਹ ਸਕੂਲ ਜਿਹੜਾ ਹੈ ਕਿਹੜੀ ਕਲਾਸ ਤੋਂ ਲੈ ਕੇ ਤੇ ਕਿਹੜੀ ਤੱਕ ਤੁਸੀਂ ਉਹਦੇ ਵਿੱਚ ਬੱਚੇ ਦਾਖਲਾ ਲੈ ਸਕਦੇ, ਕਿੱਥੋਂ ਤੱਕ ਆ, ਪਹਿਲੀ ਕਲਾਸ ਤੋਂ ਲੈ ਕੇ?
ਇਹ ਜਿਹੜਾ ਸਕੂਲ ਆ ਜੀ, ਨਰਸਰੀ ਤੋਂ ਲੈ ਕੇ 12ਵੀਂ ਤੱਕ ਆ।
ਹਾਂਜੀ।
Punjab ਸਕੂਲ ਐਜੂਕੇਸ਼ਨ ਬੋਰਡ ਤੋਂ ਰੈਕੋਗਨਾਈਜ਼ਡ ਆ, ਐਫੀਲੀਏਟਡ ਆ, ਤੇ ਇਹਦੇ ਚ science group, medical, non medical, arts, ਸਾਰੇ ਵਿਸ਼ੇ ਪੜ੍ਹਾਏ ਜਾਂਦੇ ਨੇ।
ਓਕੇ ਜੀ। ਤੁਸੀਂ ਸਕੂਲ ਅਡਾਪਟ ਕਰ ਲਿਆ, ਉੱਥੇ ਸਿਸਟਮ, ਉੱਥੇ ਦੇ ਟੀਚਰ ਸਿਲੈਕਟ ਕਰਨ 'ਚ ਜਾਂ ਉਹਦੇ ਵਿੱਚ ਤੁਹਾਡਾ ਕੋਈ ਰੋਲ ਨਹੀਂ। ਤੁਸੀਂ ਇੱਕ ਸਕੂਲ ਨੂੰ ਅਡਾਪਟ ਕਰ ਲਿਆ, ਉੱਥੇ ਫ੍ਰੀ ਐਜੂਕੇਸ਼ਨ ਦੇਣ ਲਈ ਉਹ ਸਾਰਾ ਅਰੇਂਜਮੈਂਟ ਕੌਣ ਕਰਦਾ ਫਿਰ?
ਹਾਂਜੀ ਬਾਈ ਜੀ, ਉਹਦੇ 'ਚ ਜਿਹੜਾ ਅਧਿਆਪਕ ਨਿਯੁਕਤ ਕਰਨੇ ਆ, ਦੇਖੋ ਜਿਹੜਾ school Punjab school education board ਤੋਂ ਐਫੀਲੀਏਟਡ ਹੁੰਦਾ, ਰੈਕੋਗਨਾਈਜ਼ਡ ਹੁੰਦਾ, ਉਹਦੇ ਤੇ ਪਹਿਲਾਂ ਹੀ ਸ਼ਰਤਾਂ ਲਾਗੂ ਹੁੰਦੀਆਂ ਨੇ।
ਆਲਰੇਡੀ। ਹਾਂਜੀ।
ਜੇ ਤੁਸੀਂ ਪ੍ਰਿੰਸੀਪਲ ਰੱਖਣਾ, ਉਹ ਘੱਟੋ ਘੱਟ MA BEd ਹੋਣਾ ਚਾਹੀਦਾ ਤੇ ਉਹਦਾ 8 ਸਾਲ ਦਾ ਤਜਰਬਾ ਹੋਣਾ ਚਾਹੀਦਾ।
ਠੀਕ ਹੈ।
ਫਿਰ ਤੁਸੀਂ ਉਹਨੂੰ ਪ੍ਰਿੰਸੀਪਲ ਰੱਖ ਸਕਦੇ ਆ। ਇਵੇਂ ਜੇ ਤੁਸੀਂ ਪਲੱਸ 1 2 ਨੂੰ ਪੜ੍ਹਾਉਣ ਲਈ ਲੈਕਚਰਰ ਰੱਖਣੇ ਨੇ, ਉਹਨਾਂ ਦੀ ਮਾਸਟਰਜ਼ ਪਲੱਸ ਬੀਐਡ, ਮਿਨੀਮਮ MA BEd ਹੋਣੇ ਚਾਹੀਦੇ ਆ।
ਠੀਕ ਹੈ।
ਜੇ ਤੁਸੀਂ 10ਵੀਂ ਤੱਕ ਪੜ੍ਹਾਉਣ ਲਈ ਟੀਚਰ ਰੱਖਣੇ ਨੇ, ਉਹ BA BEd ਹੋਣੇ ਚਾਹੀਦੇ ਆ।
ਠੀਕ ਹੈ।
ਹੁਣ ਆਬਵੀਅਸਲੀ ਆ ਦੇਖੋ, ਜੇ ਇੰਗਲਿਸ਼ ਤੇ ਮੈਥ ਦਾ ਟੀਚਰ ਚਾਹੀਦਾ ਜਾਂ ਸਾਇੰਸ ਦਾ, ਇਹ ਬੀਐਡ ਦੇ ਵਿੱਚ ਕੰਬੀਨੇਸ਼ਨ ਹੁੰਦਾ ਜੀ, ਜਿਵੇਂ ਮੈਥ ਸਾਇੰਸ, ਜਿਹਨੇ ਬੀਐਡ ਦੇ ਵਿੱਚ ਮੈਥ ਕੀਤਾ, ਬੀਏ ਦੇ ਵਿੱਚ ਮੈਥ ਕੀਤਾ, ਉਹੀ ਮੈਥ ਪੜ੍ਹਾਊਗਾ।
ਜੀ।
ਜਿਹਨੇ ਮਾਸਟਰ ਡਿਗਰੀ ਮੰਨ ਲਓ ਪੋਲੀਟੀਕਲ ਸਾਇੰਸ ਦੀ ਕੀਤੀ ਹੈ ਜਾਂ ਐਮਐਸਸੀ ਜੀਓਲੋਜੀ ਕੀਤੀ ਹੈ ਜਾਂ ਐਮਐਸਸੀ ਬਾਇਓ ਕੀਤੀ ਹੈ, ਉਹੀ ਪਲੱਸ 1 2 ਨੂੰ ਪੜ੍ਹਾਊਗਾ।
ਓਕੇ।
ਉਹ ਉਹਦੇ 'ਚ ਹੈ ਸਾਡਾ ਸਾਰਾ, ਸਾਡੇ ਧਿਆਨ 'ਚ ਸਾਰਾ ਕੁਝ, ਪਰ ਉੱਥੇ ਜਿਹੜੇ ਸਕੂਲ ਵੀ ਚੱਲਦੇ ਨੇ ਨਾ, ਉੱਥੇ ਲੋਕਲ ਕਮੇਟੀ ਹੁੰਦੀ ਹੈ ਪਹਿਲਾਂ, ਉੱਥੇ ਵੀ ਸੁਸਾਇਟੀ ਰਜਿਸਟਰਡ ਹੁੰਦੀ ਹੈ।
ਠੀਕ ਹੈ।
16 ਮੈਂਬਰੀ ਸੁਸਾਇਟੀ ਹੁੰਦੀ ਹੈ, ਐਜੂਕੇਸ਼ਨ ਸੁਸਾਇਟੀ, ਉਹੀ ਸਕੂਲ ਚਲਾ ਸਕਦੀ ਹੈ।
ਹਾਂਜੀ।
ਉਹਦਾ ਜ਼ਿਲ੍ਹਾ ਸਿੱਖਿਆ ਅਫਸਰ ਉਸ ਸੁਸਾਇਟੀ ਦਾ ਮੈਂਬਰ ਹੁੰਦਾ।
ਹਾਂਜੀ।
Punjab ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਸਕੱਤਰ ਹੁੰਦਾ, ਸੈਕਟਰੀ ਹੁੰਦਾ, ਉਹ ਵੀ ਉਸ ਸੁਸਾਇਟੀ ਦਾ ਮੈਂਬਰ ਹੁੰਦਾ।
ਜੀ। ਠੀਕ।
ਬਾਕੀ 14 ਮੈਂਬਰ ਉਸ ਸੁਸਾਇਟੀ ਦੇ ਵੱਖ-ਵੱਖ ਵਰਗਾਂ ਚੋਂ ਲਏ ਜਾਂਦੇ ਆ। ਇੱਕ ਮੈਂਬਰ ਉਹਦਾ ਡਾਕਟਰ ਵੀ ਹੁੰਦਾ, ਇੱਕ ਉਹਦਾ ਵਕੀਲ ਵੀ ਹੁੰਦਾ, ਇੱਕ ਉਹਦਾ ਐਜੂਕੇਸ਼ਨਿਸਟ ਹੁੰਦਾ, ਇੱਕ ਕਿਸਾਨ ਹੁੰਦਾ, ਇੱਕ ਸੋਸ਼ਲ ਵਰਕਰ ਹੁੰਦਾ। ਐਦਾਂ ਸੁਸਾਇਟੀ ਬਣਦੀ ਹੈ।
Very nice, very nice.
ਤੇ ਉਹਦੇ ਤੇ ਨਿਗਾਹਸਾਨੀ ਪੂਰੀ ਰੱਖ ਰਿਹਾ ਟਰਸਟ।
ਯੋਗ ਅਧਿਆਪਕ ਰੱਖੇ ਜਾਂਦੇ ਨੇ।
ਯਾ।
ਤੇ ਪਰ ਜਿਹੜੀ ਆ ਵਿੱਦਿਆ ਦਾ ਮਿਆਰ ਆ, ਉਹ ਸਾਰੀ ਜ਼ਿੰਮੇਵਾਰੀ ਸਕੂਲ ਦੀ ਸੁਸਾਇਟੀ ਦੀ ਵੀ ਆ ਤੇ ਸਕੂਲ ਦੇ ਅਧਿਆਪਕਾਂ ਦੀ ਵੀ ਆ।
ਹੂੰ ਹੂੰ। ਠੀਕ ਹੈ ਬਾਈ ਜੀ, ਫਸਟ ਤੋਂ ਲੈ ਕੇ 10 ਪਲੱਸ 2 ਤੱਕ ਤੇ ਬੱਚੇ ਨੂੰ ਪੜ੍ਹਾਤਾ, ਪਰ ਅਸਲ ਜਿਹੜਾ ਉਹਦੀ ਜ਼ਿੰਦਗੀ ਜਿੱਥੋਂ ਸ਼ੁਰੂ ਹੋਣੀ ਇੱਕ ਤਰ੍ਹਾਂ ਦੀ ਕੈਰੀਅਰ ਬਣਾਉਣ ਲਈ ਕਿ ਕਿਹੜੇ ਅੱਗੇ ਉਹ ਕਿਵੇਂ ਪੜ੍ਹਾਈ ਕਰੇ, ਅੱਗੇ ਕਿਹੜੇ ਉਹਦੇ ਵਿੱਚ ਜਾਵੇ, ਕਿਵੇਂ ਉਹਦੇ ਵਿੱਚ ਵੀ ਕੁਝ ਮਦਦ ਕਰਦੇ?
ਹਾਂਜੀ, ਟਰਸਟ ਦਾ ਪਲਾਨ ਹੈਗਾ ਬਾਈ ਜੀ। ਹਜੇ ਇੱਕ ਤਾਂ ਟਰਸਟ ਨਵਾਂ ਹਨਾ, ਅਗਸਤ 2024 ਚ ਹੋਂਦ ਚ ਆਇਆ, ਹਜੇ ਹੁਣ ਆਪਾਂ ਜੂਨ ਦੇ ਵਿੱਚ ਬੈਠੇ ਆ ਹਨਾ।
ਹੂੰ ਹੂੰ ਹੂੰ। ਹਾਂਜੀ।
ਉਹਦੇ ਚ ਟਰਸਟ ਨੇ ਸੈਕਿੰਡ ਨੰਬਰ ਤੇ ਵੀ ਇੱਕ ਸਕੂਲ ਅਡਾਪਟ ਕੀਤਾ ਫਰੀਦਕੋਟ ਜ਼ਿਲ੍ਹੇ ਦਾ। ਇਹ ਜਿਹੜਾ ਸਕੂਲ ਆ, ਇਹ ਭਲੂਰ ਪਿੰਡ ਚ ਆ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ।
ਅੱਛਾ ਅੱਛਾ ਜੀ।
ਕੁਝ ਬੱਚੇ ਇਹਦੇ ਚ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡਾਂ ਦੇ ਪੜ੍ਹਦੇ ਆ, ਕੁਝ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਦੇ ਪੜ੍ਹਦੇ ਆ ਤੇ ਕੁਝ ਮੋਗੇ ਜ਼ਿਲ੍ਹੇ ਦੇ ਪਿੰਡਾਂ ਦੇ ਪੜ੍ਹਦੇ ਆ।
ਹੂੰ। ਠੀਕ ਹੈ।
ਥਰਡ ਨੰਬਰ ਤੇ ਟਰਸਟ ਨੇ ਜਿਹੜਾ ਅਡਾਪਟ ਕੀਤਾ, ਬਾਘਾ ਪੁਰਾਣਾ ਕਾਲਜ ਕੀਤਾ, ਗੁਰੂ ਨਾਨਕ ਮਿਸ਼ਨ ਗਰਲਜ਼ ਕਾਲਜ।
ਅੱਛਾ ਜੀ।
ਉੱਥੇ ਜਿਹੜੀਆਂ ਲੜਕੀਆਂ, ਇਹ 1995 ਦਾ ਕਾਲਜ ਬਣਿਆ ਹੋਇਆ ਜੀ, ਲੋਪੋ ਵਾਲੇ ਸੰਤਾਂ ਨੇ ਬਣਾਇਆ ਸੀ, ਸੰਤ ਬਾਬਾ ਗੁਰਮੇਲ ਸਿੰਘ ਹੋਰਾਂ ਨੇ, ਤੇ ਆਲਮ ਵਾਲੇ ਪਿੰਡ ਨੇ ਉਹ ਜ਼ਮੀਨ ਡੋਨੇਟ ਕੀਤੀ ਸੀ ਤੇ ਸੰਗਤਾਂ ਦੇ ਪੈਸਿਆਂ ਨਾਲ ਬਣਿਆ ਹੋਇਆ ਕਾਲਜ ਆ।
ਜੀ। ਹੂੰ। ਹਾਂਜੀ। ਹੂੰ।
ਉਸ ਕਾਲਜ ਦੇ ਵਿੱਚ ਕਿਸੇ ਸਮੇਂ 800 ਕੁੜੀ ਪੜ੍ਹਦੀ ਹੁੰਦੀ ਸੀ, ਪਰ ਹੁਣ ਜਿਹੜੀ ਉੱਥੇ ਗਿਣਤੀ ਬਹੁਤ ਘੱਟ ਆ।
ਅੱਛਾ ਜੀ। ਹੂੰ
ਕਾਰਨ ਇਹ ਆ ਵੀ ਕਾਲਜ ਕੋਲੇ ਪੈਸੇ ਹੈ ਨਹੀਂ ਤੇ ਲੋਕ ਫੀਸਾਂ ਭਰ ਨਹੀਂ ਸਕਦੇ।
ਹੂੰ। ਹਾਂਜੀ।
ਉੱਥੇ ਹੀ ਇੱਕ Miri Piri Armed Forces Preparatory Defence Academy ਬਣੀ ਹੈ, ਜਿਹਦੇ 'ਚ ਸਿਪਾਹੀ ਤੋਂ ਲੈ ਕੇ ਆਫੀਸਰ ਤੱਕ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਅੱਛਾ ਜੀ।
ਪਰ ਟਰਸਟ ਕੋਲੇ ਵੀ ਹਜੇ ਫੰਡਾਂ ਦੀ ਬਾਈ ਜੀ ਘਾਟ ਆ।
ਹੂੰ
ਹਜੇ ਇੱਕ ਸਕੂਲ 'ਚ ਪੜ੍ਹਾਈ ਸ਼ੁਰੂ ਕੀਤੀ ਹੈ ਫ੍ਰੀ, ਸੈਕੰਡ ਸਟੈਪ ਹੈਗਾ ਕੋਟਕਪੂਰਾ, ਥਰਡ ਹੈਗਾ ਬਾਘਾ ਪੁਰਾਣਾ ਕਾਲਜ, ਫੋਰਥ ਤੇ ਡਿਫੈਂਸ ਅਕੈਡਮੀ ਹੈ।
ਹੂੰ ਹੂੰ।
ਜਿਹੜੇ ਬੱਚੇ ਪਲੱਸ 1 2 ਕਰਨਗੇ ਨਾਨ ਮੈਡੀਕਲ ਨਾਲ, ਉਹ ਬੱਚੇ NDA 'ਚ ਜਾਣਗੇ, ਡਾਇਰੈਕਟ ਲੈਫਟੀਨੈਂਟ ਭਰਤੀ ਹੋਣਗੇ।
ਹਾਂਜੀ। ਹੂੰ। ਹਾਂਜੀ।
ਲੜਕੀਆਂ ਲਈ ਵੀ ਹੁਣ ਤਾਂ ਭਾਰਤ ਸਰਕਾਰ ਨੇ NDA ਖੋਲ੍ਹਤੀ ਹੈ।
ਹਾਂਜੀ।
ਜਿਹੜੇ ਬੱਚੇ ਮੈਡੀਕਲ ਨਾਲ ਲੜਕੀਆਂ ਪਲੱਸ 1 2 ਕਰਨਗੀਆਂ, ਉਹਨਾਂ ਲਈ ਇੱਕ MNS ਦੀ ਪੋਸਟ ਹੁੰਦੀ ਹੈ, ਮਿਲਟਰੀ ਨਰਸਿੰਗ ਸਰਵਿਸ।
ਹੂੰ। ਅੱਛਾ ਜੀ।
ਉਹਦੇ 'ਚ ਬੱਚਾ, ਲੜਕੀਆਂ ਆਰਮੀ ਆਫੀਸਰ ਬਣਦੀਆਂ ਨੇ, ਪਰ ਉਹਨਾਂ ਨੂੰ ਨਾਲ BSc nursing ਕਰਵਾਈ ਜਾਂਦੀ ਹੈ।
ਓਕੇ ਓਕੇ।
ਉਹ ਬੱਚੀਆਂ ਨੂੰ ਫ੍ਰੀ ਕਰਵਾਈ ਜਾਂਦੀ ਹੈ ਭਾਰਤ ਸਰਕਾਰ ਵੱਲੋਂ।
ਹਾਂਜੀ।
ਆਫਟਰ ਪਲੱਸ 2 ਤੁਸੀਂ MNS ਦਾ ਬੱਚੇ ਨੇ ਟੈਸਟ ਕਲੀਅਰ ਕਰਨਾ ਤੇ ਉਹਨੇ ਫਿਰ ਆਰਮੀ ਦੇ ਅੰਡਰ ਚਲੇ ਜਾਣਾ।
ਹਾਂਜੀ। ਹੂੰ।
ਆਫਟਰ 4 ਇਅਰ ਨਾਲੇ ਤਾਂ ਉਹਦੀ BSc nursing ਹੋ ਜਾਣੀ ਹੈ, ਨਾਲੇ ਟ੍ਰੇਨਿੰਗ ਹੋ ਜਾਣੀ ਹੈ ਤੇ ਉਹਨੇ ਆਰਮੀ ਦੇ ਮਿਲਟਰੀ ਹਸਪੀਟਲ 'ਚ ਜੌਬ ਜੁਆਇਨ ਕਰ ਲੈਣੀ ਹੈ।
ਹਾਂਜੀ। ਹੂੰ।
ਇਦਾਂ ਹੀ ਜਿਹੜੇ ਬੱਚੇ ਲੜਕੇ ਜਾਂ ਲੜਕੀਆਂ ਆਫਟਰ ਪਲੱਸ 2 ਨਾਨ ਮੈਡੀਕਲ ਤੋਂ ਬਾਅਦ NDA ਦਾ ਜਿਹੜੇ ਰਿਟਨ ਟੈਸਟ, ਫਿਜ਼ੀਕਲ ਇੰਟਰਵਿਊ ਸਾਰਾ ਕੁਝ ਕਲੀਅਰ ਕਰ ਜਾਂਦੇ ਨੇ, ਉਹਨਾਂ ਨੂੰ BTech ਕਰਾਉਂਦੀ ਆਰਮੀ ਤੇ ਨਾਲ ਨਾਲ ਟ੍ਰੇਨਿੰਗ ਦਿੰਦੀ ਆ।
ਹਾਂਜੀ। ਹਾਂਜੀ। ਹੂੰ। ਹਾਂਜੀ।
ਆਫਟਰ 4 ਇਅਰ ਉਹ ਐਜ਼ ਏ ਲੈਫਟੀਨੈਂਟ ਆਪਦੀ ਲੈਫਟੀਨੈਂਟ ਜਾਂ ਸਬ ਲੈਫਟੀਨੈਂਟ ਜੌਬ ਆਪਦੀ ਜੁਆਇਨ ਕਰ ਲੈਂਦੇ ਆ।
ਠੀਕ ਹੈ ਜੀ। ਆ ਬਹੁਤ ਸਾਰੇ ਬੱਚੇ ਹੁੰਦੇ ਆ, ਆਪਾਂ ਪਿੰਡਾਂ ਚੋਂ ਆਏ ਆ, ਪਿੰਡਾਂ 'ਚ ਦੇਖਦੇ ਆ, ਬਹੁਤ ਇੰਟੈਲੀਜੈਂਟ ਹੁੰਦੇ ਪੜ੍ਹਨ 'ਚ, ਪਰ ਉਹ ਗਰੀਬ ਹੁੰਦੇ ਆ ਜਿਹੜੇ ਨਹੀਂ ਅਫੋਰਡ ਕਰ ਸਕਦੇ। ਸੋ ਤੁਹਾਡੇ ਦਿਮਾਗ 'ਚ ਐਕਚੁਅਲੀ ਇਹ ਜਿਹੜਾ ਇਹ ਚੀਜ਼ ਆਈ ਕਿਸ ਤਰ੍ਹਾਂ, ਤੁਸੀਂ ਕਰਨਾ ਚਾਹੁੰਦੇ ਕੀ ਹੋ ਕਿ punjab ਲਈ ਇਸ ਗੱਲ ਦਾ ਕੀ ਫਾਇਦਾ ਹੋਊਗਾ, ਜਾਂ ਇਸ ਗੱਲ 'ਚ ਤੁਹਾਡਾ ਇਹ ਸਾਰਾ ਕੁਝ ਕੀ ਸੋਚ ਕੇ ਕਿਹੜੇ ਵਿਜ਼ਨ ਨਾਲ ਕਰ ਰਹੇ ਹੋ?
ਉਹਦੇ 'ਚ ਬਾਈ ਜੀ ਦੇਖੋ, ਮੈਂ punjab ਦਾ ਹੀ ਜੰਮਪਲ ਹਾਂ, ਫਰੀਦਕੋਟ ਦਾ, ਹੈ ਨਾ।
ਹੂੰ।
ਸਾਰਾ ਕੁਛ ਆਪਦੇ ਆਲੇ ਦੁਆਲੇ ਹੁੰਦਾ ਦੇਖਿਆ ਜਦੋਂ ਅਸੀਂ ਪੜ੍ਹਦੇ ਸੀਗੇ।
ਜੀ।
ਚਲੋ ਅਸੀਂ ਮਿਡਲ ਫੈਮਲੀਆਂ 'ਚੋਂ ਸੀ, ਹੈ ਨਾ।
ਹਾਂਜੀ।
ਸਾਡੇ ਨਾਲ ਕਈ ਇੰਟੈਲੀਜੈਂਟ ਬੱਚੇ ਸੀ ਜਿਨ੍ਹਾਂ ਦੇ ਮਾਂ-ਬਾਪ ਵਿਚਾਰੇ ਖਰਚਾ ਨਹੀਂ ਦੇ ਸਕਦੇ ਸੀ।
ਹੂੰ। ਆ।
ਉਹ ਮੈਂ ਦੇਖਦਾ ਰਿਹਾ ਵੀ ਦਿਹਾੜੀ ਲਾ ਕੇ ਆਪਦੀ ਫੀਸ ਦਾ ਖਰਚਾ ਕੱਢਦੇ ਸੀ।
ਹਾਂਜੀ।
ਮੈਂ ਹਾਕੀ ਖੇਡਦਾ ਰਿਹਾ, ਮੇਰੇ ਨਾਲ ਹਾਕੀ ਖੇਡਣ ਵਾਲੇ ਮੁੰਡੇ ਵੀ ਬੜੇ ਲੋੜਵੰਦ ਪਰਿਵਾਰਾਂ ਦੇ ਸੀ।
ਹਾਂਜੀ।
ਉਹ ਉਹਨਾਂ ਨੇ ਦਿਹਾੜੀ ਲਾ ਕੇ ਆਪਦੀ ਹਾਕੀ ਲੈਣੀ, ਕਿੱਟ ਲੈਣੀ, ਹੈ ਨਾ।
ਹੂੰ।
ਇੱਦਾਂ ਹੀ ਫਿਰ ਅਸੀਂ ਸਕੂਲ ਬਿਜ਼ਨਸ 'ਚ ਪੈ ਗਏ।
ਹੂੰ।
ਉੱਥੇ ਹੁਣ ਜਦੋਂ ਪ੍ਰਾਈਵੇਟ ਸੰਸਥਾ ਚਲਾ ਰਹੇ ਹਾਂ, ਫੀਸਾਂ ਤੋਂ ਬਿਨਾਂ ਤਾਂ ਉਹ ਚੱਲਣੀ ਨਹੀਂ, ਬਿਨਾਂ ਫੀਸਾਂ ਤੋਂ ਅਸੀਂ ਪੜ੍ਹਾ ਨਹੀਂ ਸਕਦੇ ਸੀ।
ਹਾਂਜੀ। ਨਾ। ਜੀ।
ਪਰ ਜਿਹੜੇ ਹੁਸ਼ਿਆਰ ਬੱਚੇ ਸੀ ਉਦੋਂ ਵੀ ਸਮੱਸਿਆ ਆਉਂਦੀ ਸੀ, ਅਸੀਂ ਕੁਛ ਕੁ ਦੀ ਹੈਲਪ ਕਰਦੇ ਵੀ ਰਹੇ ਹਾਂ।
ਹੂੰ। ਹਾਂਜੀ।
ਪਰ ਫਿਰ ਇਹ ਦੇਖਿਆ ਵੀ ਜੇ ਜਿਹੜੀ ਲੋਕਾਂ ਦੀ ਲੋਕਾਂ ਲਈ ਤੇ ਲੋਕਾਂ ਦੁਆਰਾ ਚਲਾਈ ਜਾ ਰਹੀ ਸਰਕਾਰ ਨੂੰ ਲੋਕਤੰਤਰੀ ਸਰਕਾਰ ਕਹਿੰਦੇ ਆ।
ਹਾਂਜੀ।
ਟਰਸਟ ਦਾ ਮਿਸ਼ਨ ਵੀ ਇਹੀ ਆ ਵੀ ਲੋਕਾਂ ਨੇ ਫੰਡ ਦੇਣਾ, ਲੋਕਾਂ ਦੇ ਬੱਚੇ ਪੜ੍ਹਨੇ ਆ ਤੇ ਲੋਕਾਂ ਨੇ ਪੜ੍ਹਾਉਣਾ।
ਹੂੰ। ਹੂੰ। ਹਾਂਜੀ। ਹੂੰ।
ਟਰਸਟ ਦਾ ਇੱਕ ਸੰਗਠਨ ਬਣ ਗਿਆ, ਹਨਾ, ਉਹਨੂੰ ਸਿਸਟਮ ਨੂੰ ਚਲਾਉਣ ਵਾਸਤੇ।
ਹਾਂਜੀ। ਹੂੰ।
ਸੋ ਇਸ ਕਰਕੇ ਦੇਖੋ, ਜਿਹੜਾ ਬੰਦਾ ਵਿੱਦਿਅਕ ਪੱਖ ਤੋਂ ਉੱਚਾ ਹੋ ਗਿਆ, ਪੜ੍ਹ ਗਿਆ, ਹਨਾ।
ਆ।
ਹੁਣ ਆਪਾਂ punjabi ਰੌਲਾ ਤਾਂ ਪਾਈ ਜਾਂਦੇ ਆ, ਸਾਰੇ NRI ਭਰਾ ਵੀ ਪਾਉਂਦੇ ਜੀ, punjab 'ਚ DC ਵੀ ਬਾਹਰਲੀਆਂ ਸਟੇਟਾਂ ਦੇ, SSP ਵੀ ਬਾਹਰਲੀਆਂ ਸਟੇਟਾਂ ਦੇ ਆ, SDM ਤਹਿਸੀਲਦਾਰ ਬਾਹਰਲੀਆਂ ਸਟੇਟਾਂ ਦੇ ਆ।
ਹੂੰ। ਹੂੰ। ਹਾਂਜੀ। ਹੂੰ। ਹਾਂਜੀ।
ਹੁਣ ਹੀ ਆ 2-3 ਦਿਨ ਪਹਿਲਾਂ ਮੇਰੇ ਖਿਆਲ 'ਚ ਮਈ ਦੇ ਲਾਸਟ 'ਚ 30 ਜਾਂ 31 ਤਰੀਕ ਨੂੰ ਕਮਿਸ਼ਨ ਦੀ ਪਰੇਡ ਜਿਹੜੀ ਹੁੰਦੀ ਹੈ NDA ਦੀ, ਜਿਹੜੇ 417 ਕੈਡੇਟ ਆਪਦੀ ਟ੍ਰੇਨਿੰਗ ਪੂਰੀ ਕਰ ਜਾਂਦੇ, ਉਹਨਾਂ ਦੇ ਮੋਢਿਆਂ ਤੇ ਸਟਾਰ ਲਾ ਕੇ ਉਹਨਾਂ ਨੂੰ ਕਮਿਸ਼ਨ ਦਿੱਤਾ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ 'ਚ ਸਿਰਫ punjab ਦੇ 2 ਬੱਚੇ ਸੀ।
ਵਾਹ।
417 ਜਣਿਆਂ ਦੇ ਮੋਢਿਆਂ ਤੇ ਸਟਾਰ ਲਾਏ ਗਏ ਤੇ punjab ਦੇ ਸਿਰਫ 2 ਬੱਚੇ ਸੀ।
ਹੂੰ। ਕਿੰਨੀ ਅਫਸੋਸ ਵਾਲੀ ਗੱਲ ਹੈ ਇੱਕ ਤਰ੍ਹਾਂ ਦੀ।
ਕਿਉਂਕਿ ਮੈਂ ਰਾਤ ਹੀ ਦੇਖ ਰਿਹਾ ਸੀਗਾ, D5 channel ਤੇ ਆ ਰਿਹਾ ਸੀਗਾ ਇਹ, ਹੋ ਸਕਦਾ ਗਿਣਤੀ ਗਲਤ ਹੋਵੇ, ਹੋ ਵੀ ਸਕਦਾ, ਪਰ ਘੱਟ ਗਿਣਤੀ 'ਚ ਆ।
ਹੂੰ। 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 ਹਾਂ, ਥੋੜਾ ਬਹੁਤਾ ਹੋਊਗਾ ਇੱਧਰ ਉੱਧਰ ਪਰ। ਹੂੰ। ਹੂੰ।
ਕਿਉਂਕਿ ਮੈਂ ਇਹਦੇ ਬਾਰੇ ਵੀ ਗੱਲ ਕਰਦਾ, punjab ਦੇ ਮੁੱਖ ਮੰਤਰੀ ਨਾ, ਇਹ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਵੀ ਉੱਥੇ ਕਮਿਸ਼ਨ ਦੀ, ਜਦੋਂ ਕਮਿਸ਼ਨ ਦਿੱਤਾ ਜਾਂਦਾ, NDA clear ਕਰ ਲੈਂਦੇ, ਟ੍ਰੇਨਿੰਗ ਪੂਰੀ ਹੋ ਜਾਂਦੀ ਹੈ, ਸਟੇਟਾਂ ਦੇ ਮੁੱਖ ਮੰਤਰੀ ਉੱਥੇ ਜਾਂਦੇ ਨੇ।
ਜੀ। ਜੀ।
ਜਦੋਂ ਸਟੇਟ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਪਰੇਡ ਤੇ ਗਏ ਸੀ।
ਹੂੰ।
ਜਦੋਂ ਉਹਨਾਂ ਨੇ ਦੇਖਿਆ ਵੀ ਬੱਚਿਆਂ ਦੀ ਸਾਰੀ ਸਲਾਮੀ ਲਈ, ਹੈ ਨਾ, ਤੇ ਉੱਥੇ punjabi ਕੋਈ ਵੀ ਨਹੀਂ ਸੀ।
ਅੱਛਾ।
ਉੱਥੇ ਆਪਣੇ ਗਰੇਵਾਲ ਸੀਗੇ ਬ੍ਰਿਗੇਡੀਅਰ ਦੇ ਅਹੁਦੇ ਤੇ ਜਾਂ ਕਰਨਲ ਦੇ ਅਹੁਦੇ ਤੇ, ਉੱਚ ਅਹੁਦੇ ਤੇ ਸੀ।
ਹੂੰ।
ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਗੱਲ, ਆਪਣਾ punjabi ਬੱਚਾ ਹੀ ਨਹੀਂ ਕੋਈ ਇੱਥੇ?
ਹੂੰ।
ਉਹ ਕਹਿੰਦੇ ਜੀ punjab ਚੋਂ ਬੱਚੇ NDA ਦਾ ਰਿਟਨ ਟੈਸਟ ਹੀ ਨਹੀਂ ਕਲੀਅਰ ਕਰਦੇ।
ਅੱਛਾ।
ਉਹ ਕਹਿੰਦੇ ਵੀ ਫੇਰ ਇਹਦਾ ਕੀ ਤਰੀਕਾ?
ਹੂੰ।
ਉਹ ਕਹਿੰਦੇ ਵੀ ਉਹ ਆਫਟਰ +1 2 ਦੇ ਦੌਰਾਨ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ NDA ਦੀ, ਤੇ ਫੇਰ ਉਹ NDA clear ਕਰਨਗੇ।
ਹਾਂਜੀ। ਹੂੰ।
ਫੇਰ ਉਹ ਜਿਹੜੀ ਆਪਣੀ ਮੋਹਾਲੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆ, ਉਹ punjab ਸਰਕਾਰ ਚਲਾ ਰਹੀ ਹੈ ਜੀ ਅਕੈਡਮੀ, ਉਹ ਪ੍ਰਕਾਸ਼ ਸਿੰਘ ਬਾਦਲ ਵੇਲੇ ਦੀ ਬਣੀ ਵੀ ਹੈ ਜੀ।
ਜੀ। ਹਾਂਜੀ। ਓਕੇ।
ਉਹ ਜਿਹੜੇ ਗਰੇਵਾਲ ਸਾਹਿਬ ਸੀ, ਜਦੋਂ ਰਿਟਾਇਰ ਹੋ ਗਏ, 2 ਸਾਲਾਂ 'ਚ ਉਹ ਅਕੈਡਮੀ ਤਿਆਰ ਹੋ ਗਈ।
ਹਾਂਜੀ।
ਉੱਥੇ 50 ਬੱਚੇ ਭਰਤੀ ਕਰਦੇ ਆ 11ਵੀਂ 'ਚ, 50 ਉਹੀ 12ਵੀਂ ਚਲੇ ਜਾਂਦੇ ਆ।
ਜੀ। ਹੂੰ।
ਅੱਜ ਵੀ punjab ਦੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆ, ਉਹਦਾ ਸਿਲੈਕਸ਼ਨ ਰੇਟ ਇੰਨਾ ਵੀ 50 ਚੋਂ 35 ਬੱਚੇ ਉਹਦੇ NDA clear ਕਰ ਜਾਂਦੇ ਆ।
Very nice.
ਤੇ ਉਦੋਂ ਤੋਂ ਲਗਾਤਾਰ ਉਹਦਾ ਮੇਰੇ ਖਿਆਲ 'ਚ ਮੈਨੂੰ ਹੁਣ ਯਾਦ ਨਹੀਂ 9ਵਾਂ ਕਿ 10ਵਾਂ ਬੈਚ ਆ ਕਿ 11ਵਾਂ। ਇਹ 2007 ਤੋਂ 12 ਵਾਲੀ ਅਕਾਲੀ ਸਰਕਾਰ ਵੇਲੇ ਇਹ ਅਕੈਡਮੀ ਹੋਂਦ ਚ ਆਈ ਸੀ।
ਠੀਕ ਹੈ।
ਵੀ ਉਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆ, ਉਹ punjab ਲਈ ਇੱਕ ਵਰਦਾਨ ਆ। ਉਹਨੇ 10 ਸਾਲਾਂ 'ਚ punjab ਦੇ ਵਿੱਚੋਂ ਕਿੰਨੇ ਲੈਫਟੀਨੈਂਟ ਪੈਦਾ ਕਰਤੇ।
ਵਾਓ।
ਇਵੇਂ ਹੀ ਦੇਖੋ ਉਹ ਅਹੁਦਿਆਂ ਤੇ ਪੰਜਾਬੀ ਪਹੁੰਚੇ ਆ ਨਾ, ਹਨਾ, ਸਾਡਾ ਮਾਣ ਨਾਲ ਸਿਰ ਉੱਚਾ ਹੁੰਦਾ।
ਹਾਂ। ਹੂੰ ਹੂੰ ਹਾਂ।
ਇਸ ਕਰਕੇ ਜਿਹੜਾ ਸਾਡਾ ਮਿਸ਼ਨ ਕੀ ਆ, ਜਿਹੜਾ ਉਹ 25 ਸਾਲ ਦਾ ਏਜੰਡਾ ਵੀ ਹਰ ਆਫਿਸ 'ਚ ਜਾਈਏ ਸਾਡੇ ਪੰਜਾਬੀ ਅਫਸਰ ਬੈਠੇ ਹੋਣ, ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਜਾਈਏ ਸਾਡੇ ਪੰਜਾਬੀ ਅਫਸਰ ਹੋਣ, ਤੇ ਪੰਜਾਬੀਆਂ ਦਾ ਰਾਜ ਫਿਰ ਆਪੇ ਹੀ ਆ ਗਿਆ ਬਾਈ ਜੀ।
ਹੂੰ ਹੂੰ ਯਾ। ਹੂੰ। ਐਕਚੁਅਲੀ ਸਹੀ ਗੱਲ ਆ, ਬੈਸਟ ਤਰੀਕਾ ਐਕਚੁਅਲੀ।
ਹਾਂਜੀ
ਬਹੁਤ ਸਿਆਣੇ ਸਿਆਣੇ ਲੋਕ, ਸਮਝਦਾਰ ਜਿਹੜੇ ਬੁੱਧੀਜੀਵੀ ਨੇ, ਉਹ ਇਹੀ ਕਹਿੰਦੇ ਆ ਯਾਰ ਐਜੂਕੇਸ਼ਨ ਦਿਓ ਬੱਚਿਆਂ ਨੂੰ।
ਹਾਂਜੀ
ਜਿੰਨੇ ਵੀ ਇੰਟੈਲੀਜੈਂਟ ਬੱਚੇ ਆ ਉਹਨਾਂ ਨੂੰ। ਬਹੁਤ ਬਹੁਤ ਵਾਰੀ ਇੰਝ ਹੁੰਦਾ ਭਾਜੀ ਕਿ ਬੱਚਾ ਅਫੋਰਡ ਹੀ ਨਹੀਂ ਕਰ ਪਾਉਂਦਾ, ਐਜੂਕੇਸ਼ਨ ਅਫੋਰਡ ਹੀ ਨਹੀਂ ਕਰ ਪਾਉਂਦਾ। ਬੜੇ ਬੜੇ ਇੰਟੈਲੀਜੈਂਟ ਹੁੰਦੇ ਆ, ਤੇ ਉਹ ਜਿਸ ਤਰ੍ਹਾਂ ਤੁਸੀਂ ਕੱਢ ਕੱਢ ਕੇ ਜਿਹੜੇ ਇੰਟੈਲੀਜੈਂਟ ਨੇ, ਕਿਉਂਕਿ ਉੱਥੇ ਐਡਮਿਸ਼ਨ ਵੀ ਓਬਵੀਅਸਲੀ ਮੈਰਿਟ ਦੇ ਹਿਸਾਬ ਨਾਲ, ਟੈਸਟ ਦੇ ਹਿਸਾਬ ਨਾਲ ਹੋਣੀ ਆ, ਤੇ ਉਹਦੇ 'ਚ ਚੰਗੇ ਇੰਟੈਲੀਜੈਂਟ ਬੱਚੇ ਹੀ ਆਉਣਗੇ ਤੇ ਅੱਗੇ ਆ ਕੇ ਓਬਵੀਅਸਲੀ punjab ਦਾ ਨਾਮ ਰੋਸ਼ਨ ਕਰਨਗੇ, ਉੱਚੇ ਅਹੁਦਿਆਂ ਤੇ ਜਾਣਗੇ, ਤੇ ਸਾਨੂੰ ਸਭ ਨੂੰ ਹੀ ਇਸ ਚੀਜ਼ ਤੇ ਮਾਣ ਹੋਊਗਾ।
ਹਾਂਜੀ
ਸੋ ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਆਪਾਂ ਸਾਰੇ ਤੁਹਾਡੇ ਨਾਲ ਆ ਇਸ ਕੰਮ 'ਚ। ਤੇ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਕਿ ਕਿਵੇਂ ਯੋਗਦਾਨ ਪਾਉਣ ਸਾਰੇ ਆਪਣੇ ਸੱਜਣ ਮਿੱਤਰ ਜਿੰਨੇ ਵੀ ਚਾਹੁੰਦੇ ਨੇ ਐਕਚੁਅਲੀ ਕਿ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਬੱਚੇ ਜਿਹੜੇ ਯੋਗ ਬੱਚੇ ਨੇ, ਇੰਟੈਲੀਜੈਂਟ ਬੱਚੇ ਨੇ, ਉਹ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਜਾਣ, punjab 'ਚ ਤੁਹਾਨੂੰ ਮਾਣ ਮਹਿਸੂਸ ਹੋਵੇ ਜਦੋਂ ਵਧੀਆ ਵਧੀਆ ਜੋਬਾਂ ਤੇ ਹੋਣਗੇ ਸਾਰੇ ਉਹ।
ਹਾਂਜੀ ਬਾਈ ਜੀ, ਜਿਵੇਂ ਤੁਸੀਂ ਕੁਐਸਚਨ ਸ਼ੁਰੂ 'ਚ ਪੁੱਛ ਲਿਆ ਸੀਗਾ ਵੀ ਟਰਸਟ ਦਾ ਨਾਂ ਕਿਵੇਂ ਰੱਖਿਆ ਗਿਆ, ਇਹ ਕਿੱਥੋਂ ਪ੍ਰੇਰਨਾ ਲਈ ਗਈ।
ਹੂੰ ਹੂੰ ਹਾਂ।
ਦੇਖੋ ਦੋ ਹੀ ਤਰੀਕੇ ਹੁੰਦੇ ਆ, ਜਾਂ ਤਾਂ ਕੋਈ ਵਿਅਕਤੀ ਤੁਹਾਡਾ ਰੋਲ ਮਾਡਲ ਹੁੰਦਾ ਜਿਹਨੂੰ ਤੁਸੀਂ ਆਪਦਾ ਆਦਰਸ਼ ਮੰਨ ਲੈਂਦੇ, ਜਿਹਨੂੰ ਹੀਰੋ ਮੰਨ ਲੈਂਦੇ ਆ, ਤੇ ਜਾਂ ਸਾਡਾ ਹਿਸਟਰੀ ਤੋਂ ਅਸੀਂ ਲੈਂਦੇ ਹਨਾ।
ਹੂੰ। ਜੀ ਜੀ। ਹਾਂ। ਹੂੰ
ਹਿਸਟਰੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵੀ ਆ ਗਏ, ਰੋਲ ਮਾਡਲ ਆ ਗਏ ਹਨਾ, ਆਦਰਸ਼ ਆ ਗਏ, ਤੇ ਨਾਲ Sarkar-E-Khalsa ਦੀ ਉਦਾਹਰਨ ਆ ਗਈ।
ਹੂੰ। ਜੀ। ਹਾਂਜੀ।
ਜਿਹੜਾ ਟਰਸਟ ਨੂੰ ਗਾਂਹ ਫਿਰ ਉਹਦਾ ਵਿਧੀ ਵਿਧਾਨ ਬਣਾਇਆ ਵੀ ਇਹਦੀ ਫੰਡਿੰਗ ਕਿਵੇਂ ਲੈਣੀ ਹੈ, ਉਹਦੇ ਲਈ ਅਸੀਂ ਭਗਤ ਪੂਰਨ ਸਿੰਘ ਜੀ ਤੋਂ ਸੇਧ ਲਈ।
ਹੂੰ। ਜੀ।
ਅਸੀਂ ਇੱਕ ਉਹਨਾਂ ਦੀ ਹਿਸਟਰੀ ਦੀ ਇੱਕ ਘਟਨਾ ਵੀ ਕੋਈ ਦਿੱਲੀ ਦਾ ਸੇਠ 1 ਲੱਖ ਰੁਪਈਆ ਲੈ ਕੇ ਉਹਨਾਂ ਕੋਲੇ ਪਹੁੰਚ ਗਿਆ ਤੇ ਉਹਨਾਂ ਨੇ ਉਹਨੂੰ ਚਾਹ ਪਾਣੀ ਪਿਆਇਆ ਤੇ ਲੱਖ ਰੁਪਈਆ ਵਾਪਸ ਕਰਤਾ।
ਹਾਂਜੀ। ਹੂੰ।
ਭਗਤ ਪੂਰਨ ਸਿੰਘ ਜੀ ਦੇ ਜਿਹੜੇ ਸਾਥੀ ਸੀ ਉਹ ਕਹਿੰਦੇ ਭਗਤ ਜੀ ਕਮਾਲ ਹੋ ਗਈ ਵੀ ਆਪਾਂ ਤਾਂ ਆਰਥਿਕ ਪੱਖੋਂ ਬੜੇ ਕਮਜ਼ੋਰ ਆ ਤੇ ਤੁਸੀਂ ਇਹ ਲੱਖ ਰੁਪਈਆ ਵਾਪਸ ਕਰਤਾ।
ਆਹੋ। ਹਾਂ।
ਭਗਤ ਜੀ ਕਹਿੰਦੇ ਵੀ ਮੈਂ 1 ਲੱਖ ਬੰਦੇ ਤੋਂ 1-1 ਰੁਪਈਆ ਲੈ ਲੂੰ, ਮੈਂ ਇੱਕ ਵਿਅਕਤੀ ਦਾ ਲੱਖ ਰੁਪਈਆ ਨਹੀਂ ਲੈਣਾ।
ਵਾਓ। ਅੱਛਾ।
ਅਸੀਂ ਟਰਸਟ ਨੇ ਉਹਦੇ ਤੋਂ ਵੀ ਸੇਧ ਲਈ ਹੈ ਜੀ।
ਹੂੰ।
ਟਰਸਟ ਨੇ ਜਿਹੜੀ ਮੈਂਬਰਸ਼ਿਪ ਦਾ ਵਿਧੀ ਵਿਧਾਨ ਰੱਖਿਆ ਵੀ ਕੋਈ ਵਿਸ਼ੇਸ਼ ਵਿਅਕਤੀ ਟਰਸਟ ਦੇ ਵਿੱਚ ਵੀ ਫਾਈਨੈਂਸ਼ੀਅਲੀ ਨਹੀਂ ਵੀ ਉਹਨੇ ਇੰਨੇ ਪੈਸੇ ਦੇ ਤੇ ਤੇ ਉਹ ਟਰਸਟ ਤੇ ਮੋਨੋਪੋਲੀ ਬਣਾ ਲੂਗਾ।
ਹਾਂਜੀ। ਜੀ। ਹਾਂਜੀ।
ਟਰਸਟ ਦਾ ਵਿਧੀ ਵਿਧਾਨ ਇਹ ਰੱਖਿਆ ਜੀ ਵੀ ਜਿਹਨੇ ਵੀ ਟਰਸਟ ਦਾ ਮੈਂਬਰ ਬਣਨਾ, ਉਹਨੇ $1 ਪ੍ਰਤੀ ਦਿਨ ਦੇ ਹਿਸਾਬ ਨਾਲ ਫੰਡ ਦੇਣਾ ਤੇ $365 ਸਾਲ ਦੇ ਦੇਣੇ ਆ।
ਹੂੰ ਹੂੰ
ਮੇਰੇ ਵੀ ਉਹਦੇ 'ਚ $365 ਸਾਲ ਦੀ ਆ।
ਠੀਕ ਹੈ।
ਹਾਂ, ਜੇ ਇਸ ਤੋਂ ਕੋਈ ਵੱਧ ਦੇਣਾ ਚਾਹੁੰਦਾ, ਉਹ ਆਪਣੀ ਧਰਮ ਸੁਪਤਨੀ ਦੇ ਨਾਂ ਤੇ ਮੈਂਬਰਸ਼ਿਪ ਹੋਰ ਲਊਗਾ, ਆਪਣੀ ਮਾਤਾ ਦੇ ਨਾਂ ਤੇ, ਆਪਦੀ ਧੀ ਦੇ ਨਾਂ ਤੇ, ਆਪਦੇ ਪੁੱਤ ਦੇ ਨਾਂ ਤੇ।
ਹਾਂਜੀ, ਹਾਂ, ਆਪਣੇ ਕਿਸੇ ਫੈਮਿਲੀ ਮੈਂਬਰ ਦੇ ਨਾਲ। ਹੂੰ
ਹੁਣੇ ਹੁਣੇ ਕੋਈ ਕੈਨੇਡਾ ਤੋਂ ਵੀ ਇੱਕ ਮੈਂਬਰਸ਼ਿਪ ਹੋਈ ਆ, ਉਹ ਉਹਨਾਂ ਦਾ ਬੱਚਾ, ਯਾਨੀ ਕਿ ਜਿਹੜੀ ਲੜਕੀ ਨੇ ਮੈਂਬਰਸ਼ਿਪ ਲਈ ਆ, ਉਹਦੀ ਮਾਸੀ ਦਾ ਲੜਕਾ ਸਰੀਰ ਕਰਕੇ ਇਸ ਦੁਨੀਆ ਤੇ ਹੈ ਨਹੀਂ।
ਹਾਂਜੀ ਹਾਂਜੀ
ਉਹਨੇ ਆਪਦੀ ਮਾਸੀ ਦੇ, ਉਹਦੀ ਮਾਸੀ ਨੇ ਜ਼ਾਹਰ ਕੀਤੀ ਵੀ ਮੈਂ ਆਪਦੇ ਪੁੱਤ ਦੀ ਯਾਦ ਤਾਜ਼ਾ ਰੱਖਣਾ ਚਾਹੁੰਦੀ ਹਾਂ।
ਹਾਂ ਹਾਂ
ਦੇਖੋ, ਉਹਨਾਂ ਨੇ ਕੋਈ ਪਰੰਪਰਾਵਾਦੀ ਗੱਲਾਂ ਨਹੀਂ ਕੀਤੀਆਂ ਵੀ ਅਸੀਂ ਉਹਦੀ ਬਰਸੀ ਮਨਾ ਲਈਏ, ਅਸੀਂ ਉਹਦਾ ਸਹਿਜ ਪਾਠ ਦਾ ਭੋਗ ਪਾ ਲਈਏ ਜਾਂ ਅਸੀਂ ਲੰਗਰ ਲਾ ਦਈਏ।
ਹਾਂ, ਸਹੀ ਗੱਲ ਆ।
ਮੈਂ ਇਹਨਾਂ ਚੀਜ਼ਾਂ ਦੇ ਖਿਲਾਫ ਨਹੀਂ ਗਾ, ਪਰ ਉਹ ਚਲੋ ਪਰੰਪਰਾਵਾਦੀ ਚੱਲਦੀਆਂ ਚੱਲੀਆਂ, ਜਿੱਥੇ ਲੋੜ ਆ ਉੱਥੇ ਲੰਗਰ ਲੱਗਣਾ ਚਾਹੀਦਾ ਲੋੜਵੰਦ ਨੂੰ, ਪਰ ਮੇਰੇ ਵਰਗੇ ਰੱਜਿਆਂ ਨੂੰ ਰਜਾਉਣ ਵਾਸਤੇ ਨਹੀਂ ਲਾਉਣਾ ਚਾਹੀਦਾ।
ਹੂੰ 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 ਹਾਂਜੀ, ਹਾਂ, ਸਹੀ ਗੱਲ।
ਪਰ ਉਹਨਾਂ ਨੇ ਦੇਖੋ, ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਉਹਨੂੰ ਟਰਸਟ ਦਾ ਉਹਦੇ ਨਾਂ ਤੇ ਮੈਂਬਰਸ਼ਿਪ ਲਈ ਆ।
ਹੂੰ ਵਾਓ।
ਠੀਕ ਹੈ, ਉਹ ਜਿਹੜਾ ਬੰਦਾ ਇਸ ਦੁਨੀਆ ਤੇ ਹੈ ਨਹੀਂ ਗਾ, ਉਹਦੀ ਮਾਸੀ ਦੀ ਲੜਕੀ ਨੇ ਉਹਦਾ ਫਾਰਮ ਭਰਿਆ ਆਪਦੀ ਮਾਸੀ ਨਾਲ ਰਾਇ ਕਰਕੇ ਤੇ ਉਹਦੀ ਮੈਂਬਰਸ਼ਿਪ ਲਈ ਹੈ ਨਾ।
ਹੂੰ ਹੂੰ ਜੀ। ਹੂੰ
ਉਹ $365 ਕੈਨੇਡਾ ਤੋਂ, ਕਿਉਂਕਿ ਜਦੋਂ ਦਾ ਇਹ ਇੰਟਰਨੈਸ਼ਨਲ ਲੈਵਲ ਤੇ ਫੈਡਰਲ ਗਵਰਨਮੈਂਟ ਕੋਲ ਰਜਿਸਟਰਡ ਹੋਇਆ, ਹੁਣ ਸਾਰੇ ਕਿਤੋਂ ਮੈਂਬਰ ਬਣ ਸਕਦੇ, ਦੁਨੀਆ ਤੋਂ ਕਿਤੋਂ ਵੀ ਕੋਈ ਮੈਂਬਰ ਬਣ ਸਕਦਾ।
ਹੂੰ ਹਾਂਜੀ ਹਾਂਜੀ
ਵੀ ਬੜਾ ਈਜ਼ੀ ਤਰੀਕਾ ਰੱਖਿਆ। $1 ਮੰਨ ਲਓ ਆਸਟ੍ਰੇਲੀਆ 'ਚ ਹੀ ਆਪਾਂ ਬੈਠੇ ਹਾਂ, ਜੇ ਇਮਾਨਦਾਰੀ ਨਾਲ ਕੋਈ ਕੱਢਣਾ ਚਾਹਵੇ, ਜਿਹੜਾ ਵਿਦਿਆਰਥੀ ਵੀਜ਼ੇ ਤੇ ਆਇਆ ਉਹ ਵੀ $1 ਰੋਜ਼ ਦਾ ਕੱਢ ਸਕਦਾ ਤੇ ਸਾਲ ਦੇ $365 ਦੇ ਸਕਦਾ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ। ਜਦੋਂ ਆਊਟਕਮ ਅੱਗੇ ਨਜ਼ਰ ਆਉਂਦੀ ਹੋਵੇ ਵੀ ਆਪਾਂ ਨੂੰ ਨਜ਼ਰ ਆ ਰਿਹਾ ਕਿ ਯਾਰ ਇਹਦਾ ਆਉਣ ਵਾਲੇ 10, 15, 20 ਸਾਲ 'ਚ ਰਿਜ਼ਲਟ ਕੀ ਮਿਲਣਾ, ਉਹਨੂੰ ਦੇਖ ਕੇ ਬੰਦਾ ਇੰਨਾ ਕੁ ਤਾਂ ਕਰ ਲੈਂਦਾ ਯਾਰ ਆਪਣੇ ਆਪਣੇ ਪੰਜਾਬ ਲਈ ਕਹਿ ਲਓ ਜਾਂ ਆਪਣੇ ਆਪ ਲਈ ਕਰਨਾ, ਆਪਣੀ ਆਉਣ ਵਾਲੀ ਜਨਰੇਸ਼ਨ ਲਈ ਕਰਨਾ ਇਹ ਆਪਾਂ ਸਾਰਾ ਕੁਝ ਹੈ ਨਾ। ਤੇ ਨਾਲੇ ਜਿਵੇਂ ਤੁਸੀਂ ਉਹਦੀ ਉਦਾਹਰਨ ਦਿੱਤੀ ਹੈ ਯਾਰ, ਇੱਕ ਇਸ ਤੋਂ ਵਧੀਆ ਸੱਚੀ ਸ਼ਰਧਾਂਜਲੀ ਕਿਸੇ ਨੂੰ ਕੀ ਹੋ ਸਕਦੀ ਹੈ? ਉਹਨੇ ਆਪਣੀ ਮਾਸੀ ਦੇ ਮੁੰਡੇ ਜਿਹੜਾ ਨਹੀਂ ਹੈਗਾ ਉਹਦੇ ਨਾਮ ਤੇ ਇਹ ਚੀਜ਼ ਕਰਤੀ। ਐਜੂਕੇਸ਼ਨ ਤੋਂ ਵੱਡਾ ਲੰਗਰ ਹੋਰ ਹੋ ਵੀ ਕੀ ਸਕਦਾ ਇਸ ਟਾਈਮ ਦੇ ਮੁਤਾਬਕ ਜਿੰਨੀ ਇਹਦੀ ਜ਼ਰੂਰਤ ਆ। ਸੋ ਬਹੁਤ ਵਧੀਆ ਗੱਲ ਆ ਤੇ ਆਪਾਂ ਸਾਰੇ ਤੁਹਾਡੇ ਨਾਲ ਆ, ਤਾਂ ਆਪਾਂ ਵੱਧ ਤੋਂ ਵੱਧ ਇਹ ਮੈਸੇਜ ਨੂੰ ਉਹ ਕਰਾਂਗੇ।
ਇੱਕ ਇਹਦੇ 'ਚ ਵਿਸ਼ੇਸ਼ ਗੱਲ ਇਹ ਹੈ ਜੀ ਵੀ ਇਹ ਪਹਿਲੇ ਹੀ ਇੰਟਰਵਿਊ ਕਹਿ ਲਓ, ਪਹਿਲਾ ਹੀ podcast ਕਹਿ ਲਓ, ਬੇਸ਼ੱਕ ਟਰਸਟ ਅਗਸਤ 2024 ਦਾ ਹੋਂਦ 'ਚ ਆਇਆ, ਹਜੇ ਤੱਕ ਅਸੀਂ ਸੋਸ਼ਲ ਮੀਡੀਆ ਤੇ ਕਿਸੇ ਕੋਲੇ ਵੀ ਨਹੀਂ ਗਏ।
ਹੂੰ ਹਾਂਜੀ, ਠੀਕ ਹੈ।
ਦੋ ਗੱਲਾਂ ਮੈਂ ਇਹ 'ਚ ਪਲੱਸ ਦੱਸਾਂ ਵੀ ਟਰਸਟ ਦੇ ਕੈਨੇਡਾ ਤੋਂ 10 ਬੱਚੇ ਮੈਂਬਰ ਬਣੇ ਆ, ਦਸੇ ਹੀ ਉਸ ਸਕੂਲ ਦੇ ਪੜ੍ਹੇ ਹੋਏ ਵਿਦਿਆਰਥੀ ਆ, ਜਿਹੜੇ ਫੀਸਾਂ ਦੇ ਕੇ ਪੜ੍ਹੇ ਆ GGS Khalsa senior secondary Bhalur 'ਚ।
ਹਾਂਜੀ, ਓਕੇ। ਹਾਂਜੀ,
10 ਬੱਚੇ ਕੈਨੇਡਾ ਤੋਂ ਤੇ ਇੱਕ ਬੱਚਾ ਸਪੇਨ ਤੋਂ ਆ ਦਸਾਂ ਚੋਂ, ਇੱਕ ਬੱਚਾ ਅਮਰੀਕਾ ਤੋਂ ਆ ਤੇ 8 ਬੱਚੇ ਕੈਨੇਡਾ ਤੋਂ ਆ।
ਹੂੰ ਹੂੰ ਹੂੰ
10 ਬੱਚੇ ਉੱਥੋਂ ਟਰਸਟ ਦੇ ਮੈਂਬਰ ਬਣ ਚੁੱਕੇ ਆ, ਜਿਨ੍ਹਾਂ ਨੇ ਉੱਥੋਂ ਵਿੱਦਿਆ ਹਾਸਲ ਕੀਤੀ।
ਵੈਰੀ ਨਾਈਸ। ਹਾਂਜੀ ਹਾਂ।
ਠੀਕ ਹੈ, ਦੂਸਰੀ ਗੱਲ ਇਹ ਹੈ ਵੀ ਇਹ ਸਕੂਲ ਚੱਲਦੇ ਨੂੰ ਵੀ 23 ਸਾਲ ਹੋ ਗਏ।
ਹੂੰ
ਜਿਹੜੇ ਬੱਚੇ 2003 ਚ ਉਹ ਸਕੂਲ ਚ ਪੜ੍ਹਦੇ ਸੀ 2002 ਚ, ਉਹਨਾਂ ਨੇ ਜਿਹੜੇ ਉਸ ਏਰੀਏ 'ਚ ਰਹਿ ਗਏ ਆ ਹਨਾ, ਉਹਨਾਂ ਨੇ ਆਪਦੇ ਬੱਚੇ ਉਸੇ ਸਕੂਲ 'ਚ ਹੁਣ ਐਡਮਿਸ਼ਨ ਕਰਵਾਏ ਆ।
ਹੂੰ ਹਾਂਜੀ, ਅੱਛਾ।
ਅੱਛਾ।
ਜਿਹੜੇ ਬੱਚੇ ਉੱਥੋਂ ਪੜ੍ਹ ਕੇ ਗਏ, ਉਹਨਾਂ ਨੇ ਆਪਦੇ ਬੱਚੇ ਉਸ ਸਕੂਲ 'ਚ ਦਾਖਲ ਕਰਵਾਏ।
ਆਪਦੇ ਬੱਚੇ ਉੱਥੇ।
ਇਹ ਦੋ ਪੋਜ਼ਿਟਿਵ ਗੱਲਾਂ ਤੁਹਾਨੂੰ ਟਰਸਟ ਦੀ ਤੇ ਸਕੂਲ ਦੀ ਦੱਸੀਆਂ।
ਨਾ, ਬਹੁਤ ਬਹੁਤ ਵਧੀਆ ਗੱਲਾਂ ਨੇ ਇਹ, ਬਹੁਤ ਵਧੀਆ। ਮੈਨੂੰ ਤਾਂ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਯਾਰ ਜੇ ਕਿਸੇ 'ਚ, ਮੈਂ ਵੈਸੇ ਦਾਨ ਦੇਣ ਦੇ ਹੱਕ 'ਚ ਹੈ ਨਹੀਂ ਭਾਜੀ, ਜਿਹੜਾ ਚੰਗਾ ਭਲਾ ਸਰੀਰਕ ਫਿੱਟ ਆ ਨਾ ਬੰਦਾ, ਉਹਨੂੰ ਤਾਂ ਕਦੇ ਵੀ ਨਹੀਂ ਮੈਂ ਦਿੰਦਾ ਵੀ ਨਹੀਂ, ਮੰਗਣ ਮੁੰਗਣ ਵਾਲੇ ਜੋ ਮਰਜ਼ੀ ਹੋਵੇ। ਪਰ ਐਜੂਕੇਸ਼ਨ ਲਈ ਜੇ ਕਿਸੇ ਬੱਚੇ ਨੂੰ ਜ਼ਰੂਰਤ ਹੁੰਦੀ ਹੈ ਆਪਣੇ ਪਿੰਡ 'ਚ ਜਾਂ ਇਰਦ ਗਿਰਦ ਇੱਧਰੋਂ ਉੱਧਰੋਂ, ਆਪਣੀ ਪੂਰੀ ਕੋਸ਼ਿਸ਼ ਕਰੀਦੀ ਜਿੰਨਾ ਵੀ ਕਰ ਸਕਦੇ ਹਾਂ, ਥੋੜ੍ਹਾ ਬਹੁਤਾ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ ਐਜੂਕੇਸ਼ਨ ਲਈ, ਸਾਰਾ ਕੁਝ ਹੀ ਹਾਜ਼ਰ ਆ ਆਪਣਾ, ਆਪਣੀ ਪੂਰੀ ਐਨਰਜੀ ਦੇ ਨਾਲ, ਪੂਰੇ ਦਿਲ ਦੇ ਨਾਲ ਆਪਾਂ ਭਾਈ ਉਹਨਾਂ ਦੇ ਇਸ ਮਿਸ਼ਨ ਦੇ ਨਾਲ ਜੁੜੇ ਹਾਂ ਤੇ ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਸੋਚ ਨੂੰ, ਇਹਨਾਂ ਦੇ ਟਰਸਟ ਦੀ ਸੋਚ ਨੂੰ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਆਉਣ ਵਾਲੇ 10-20 ਸਾਲਾਂ ਦੇ ਵਿੱਚ ਉਸ ਲੈਵਲ ਤੱਕ ਇਸ ਚੀਜ਼ ਨੂੰ ਲੈ ਕੇ ਜਾਣਾ ਕਿ ਆਪਾਂ ਨੂੰ ਦਿਸਣ ਕਿ ਆਹ ਦੇਖੋ ਇੱਥੋਂ ਪੜ੍ਹ ਕੇ ਬੱਚੇ punjab ਦੇ ਵਿੱਚ, ਜਿਹੜੇ ਆਪਾਂ ਹਮੇਸ਼ਾ ਕਹਿੰਦੇ ਰਹਿੰਦੇ ਹਾਂ, ਜਿਵੇਂ ਭਾਈ ਨੇ ਦੱਸਿਆ ਕਿ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਜੋਬਾਂ ਮਿਲਦੀਆਂ ਵਧੀਆ ਲੈਵਲ ਦੀਆਂ, ਤੇ ਉਹ ਸਾਰਾ ਕੁਝ ਆਪਣੇ ਸਾਹਮਣੇ ਨਜ਼ਰ ਆਪਾਂ ਵੇਖ ਸਕਦੇ ਹਾਂ ਜੇ ਆਪਾਂ ਸਾਰੇ ਜਣੇ ਇਹਦੇ ਵਿੱਚ ਯੋਗਦਾਨ ਪਾਵਾਂਗੇ ਆਪੋ ਆਪਣਾ ਬਣਦਾ। Thank you very much ਭਾਜੀ, ਤੇ ਫਿਰ ਕਰਾਂਗੇ ਆਪਾਂ ਗੱਲਬਾਤ। ਬਹੁਤ ਵਧੀਆ ਲੱਗਾ ਤੁਹਾਡੀ ਗੱਲਬਾਤ ਸੁਣ ਕੇ, ਸਾਰਾ ਵਧੀਆ ਤੁਹਾਡਾ ਮਿਸ਼ਨ ਆ ਤੇ ਮੈਨੂੰ ਬਸ ਕੈਰੀ ਔਨ ਕਰੋ ਇਸ ਤਰ੍ਹਾਂ ਹੀ, ਵਧੀਆ ਰਹੂਗਾ। Thank you.